ਕਰਦੇ ਪਏ ਆ ਵੀਰ ਜੀ, ਇਦਾਂ ਦੀ ਗੁੰਡਾਗਰਦੀ ਹੁਣ ਪੰਜਾਬ ਦੇ ਵਿੱਚ ਵੀ ਚੱਲੂ ਯਾਰ। ਸਾਡੀਆਂ ਪੱਗਾਂ ਲਾਹੀਆਂ ਜਾ ਰਹੀਆਂ ਵੀਰ, ਅਸੀਂ ਪੰਜਾਬ 'ਚ ਵੀ ਸੇਫ ਨਹੀਂ ਹੈਗੇ ਫਿਰ।
ਬੜੀ ਤੁਸੀਂ ਲਾਈ ਵੀ ਪੱਗ?
ਇੱਕ ਮੁੰਡਾ ਹੋਰ ਸੀ ਇਹਦੇ ਨਾਲ।
ਬਾਈ, ਮਸਲਾ ਕੀ ਹੋਇਆ? ਕਹਿੰਦੇ ਵੀ ਪੱਗ ਲਾਈ ਹੈ ਟੋਲ ਪਲਾਜ਼ਾ ਵਾਲੇ ਕਰਮਚਾਰੀ
ਨਹੀਂ ਸਾਹਿਬ, ਪੈਸੇ ਮੰਗੇ ਤੇ ਇਹਨਾਂ ਨੇ ਗਾਲ ਕੱਢੀ ਜੀ ਮੈਨੂੰ ਜੀ।
ਸਰਦਾਰ ਦੀ ਪੱਗ ਲਾਹਣ ਦੇ ਸ਼ਰਮ ਨਹੀਂ ਆਉਂਦੀ?
ਵੀਰ ਜੀ, ਮੈਂ ਤਾਂ ਕੁਝ ਬੋਲੀ ਨਹੀਂ। ਮੈਂ ਤਾਂ
ਗਾਲ ਤੈਨੂੰ ਕਿਸੇ ਨੇ ਨਹੀਂ ਕੱਢੀ?
ਹੈ ਜੀ, ਗਾ- ਇਹਨਾਂ ਨੇ ਗਾਲ ਕੱਢੀ ਜੀ, ਮੈਂ ਕੁਝ ਨਹੀਂ ਬੋਲਿਆ।
ਕੀ ਗਾਲ ਕੱਢੀ ਸੀ?
ਚਲੋ ਬਾਈ,
ਕਹਿੰਦੇ ਭੈਣ
ਗਾਲ ਕੱਢੀ?
ਕੱਢੂਗਾ ਇਹਨਾਂ ਕੋਈ ਹੈਲੋ, ਤੂੰ ਪੱਗ ਲਾਉਂਗਾ?
ਆਪਾਂ ਕਿਸੇ ਦੇ ਉੱਪਰ
ਕੀ ਗਾਲ ਕੱਢੀ ਸੀ ਤੈਨੂੰ ਦੱਸ।
ਤੂੰ ਬਦਮਾਸ਼ ਹੈ।
ਮੈਨੂੰ ਤਾਂ ਕੁਝ ਬਦਮਾਸ਼ੀ ਵਾਲੀ ਗੱਲ ਨਹੀਂ ਕਰੀ।
ਬਾਈ ਜੀ ਮੌਜੂਦ ਸੀਗਾ ਇਹ ਉਸ ਟਾਈਮ ਹੈਗੇ ਸੀ?
ਨਾ ਜੀ, ਤਾਂ ਖੁੱਲੀ।
ਇਹ ਬੰਦਾ ਸੀ, ਇਹ ਪਰਸਨ ਸੀ, ਇਹ ਕਹਿੰਦਾ ਕਿ ਤੁਹਾਨੂੰ ਬੰਦੇ ਬਣਾ ਕੇ ਭੇਜਾਂਗੇ ਔਰ ਇਹਦੇ ਨਾਲ ਹੀ ਇੱਕ ਹੋਰ ਵੀਰ ਹੋਰ ਸੀ, ਉਹਦੇ ਹੱਥ 'ਚ ਵੋਕੀ ਟੋਕੀ ਸੀ। ਇਹਨਾਂ ਇਹਨੇ ਵੀ ਫੜਿਆ ਨਾਲ ਉਹ ਇੱਕ ਸਰਦਾਰ ਇੱਕ ਸਰਦਾਰ ਦੀ ਤਰਬਾ ਬੰਨਿਆ ਹੋਇਆ ਇੰਨਾ ਜ਼ਿਆਦਾ ਉਹਦੇ ਤੋਂ
ਖੂਨ ਗਿਰਿਆ ਹੋਇਆ ਜੀ, ਦਮਾਲਾ ਬਣਿਆ ਬਾਬਾ ਜੀ ਦੇ। ਉਹਨਾਂ ਨੇ ਵੀ ਨਾਲ ਧੱਕੇ ਮਾਰੇ ਇਹਨਾਂ ਨੂੰ ਜੀ। ਉਹਨਾਂ ਨੂੰ ਮਰਿਆਦਾ ਪਤਾ ਹੋਣੀ ਚਾਹੀਦੀ ਸਰਦਾਰ ਦੀ ਕੀ ਹੈ।
ਲਾਉਣੇ ਆ ਤਾਂ ਬੰਦ ਕਰੋ ਇਹਨੂੰ, Toll Plaza ਬੰਦ ਹੋਣਾ ਚਾਹੀਦਾ ਇਸ ਟਾਈਮ ਇੱਥੇ ਬੰਦ ਕਰੋ, ਲੋਟ ਕਰੋ। ਹਾਂਜੀ, ਇਹ ਸਿੱਖਾਂ ਨੂੰ ਹੱਥ ਪਾਇਆ ਇਹਨੇ, ਸਿੱਖ ਪੱਗ ਹੈ, ਪੱਗ ਨੂੰ, ਸਿੱਖਾਂ ਦੀ ਪੱਗ ਨੂੰ ਹੱਥ ਪਾਇਆ ਇਹਨੇ।
ਵਾਇਰਲੈਸ ਮਾਰੀ ਉਹਦੇ ਨਾਲ ਹੀ ਚਾਰੇ ਆ ਅਸੀਂ, ਇਕੱਠੇ ਆਏ ਆ।
ਬਾਈ, ਨਾਲੇ ਬੈਠੇ ਸੀ ਗੱਡੀ? ਚਾਰੇ ਨਾਲ ਇਕੱਠੇ ਸੀ?
ਇਕੱਠੇ ਆ ਅਸੀਂ।
ਕਿਵੇਂ ਦੇਖਦੇ ਹੋ ਵੀ ਗੁੰਡਾਗਰਦੀ ਸ਼ਰੇਆਮ ਇਹਨਾਂ ਦੀ?
ਅੱਗ- ਹੋਰ ਕਿਹੜੀ ਹੁਣ ਜੋ ਜਿਹੜੇ ਮੂੰਹ ਚੋਂ ਹੁਣ ਜ਼ਬਾਨ ਨਹੀਂ ਨਿਕਲਦੀ, ਉਹ ਟੁੱਟ ਟੁੱਟ ਕੇ ਪੈਂਦਾ ਸੀ ਗਾਲਾਂ ਗਾਲਾਂ। ਅਸੀਂ ਉਹਨੂੰ ਕਹਿ ਰਹੇ ਹਾਂ, ਯਾਰ ਡਿਸਟੈਂਸ ਬੋਲ, ਸਹੀ ਬੋਲ, ਅਸੀਂ ਤੈਨੂੰ ਦੇ ਦਿੰਦੇ ਆ ਜੋ ਵੀ ਆ, ਬਟ ਉਹ ਬਹੁਤ ਓਵਰ ਬੋਲ ਰਿਹਾ, ਸਿਖਾ ਸਿਖਾ ਬਣਾ ਕੇ ਬੰਦੇ ਭੇਜਾਂਗੇ। ਕੀ ਬਣਾਇਆ ਹੁਣ? ਬੋਲੇ ਨਾ ਫਿਰ, ਇੰਨਾ ਟੱਪਦਾ ਪਿਆ ਸੀ।
ਅਸੀਂ ਪੈਸੇ ਮੰਗੇ, ਕਹਿੰਦਾ ਆਪਾਂ ਨੂੰ ਗਾਲ ਕੱਢੀ ਕਹਿੰਦਾ ਇਹਨਾਂ ਨੇ।
ਕਿਹਨੇ ਕੱਢੀ ਗਾਲ ਉਹਨੂੰ? ਅਸੀਂ ਉਹਨੂੰ ਡੀਸੈਂਟ ਗੱਲ ਕਰ ਰਹੇ ਹਾਂ ਕਿ ਯਾਰ ਨਹੀਂ ਹੈ ਸਾਡਾ ਬਣਦਾ, ਇੱਦਾਂ ਕਿੱਦਾਂ ਦੇ ਦਾਂਗੇ ਅਸੀਂ?
ਗੱਲ ਨੂੰ ਪਲਟਣ ਵਾਸਤੇ ਹੁਣ ਕਹਿ ਰਹੇ ਆ, ਗੱਲ ਨੂੰ ਪਲਟਣ ਵਾਸਤੇ ਇਹ ਗੱਲ ਹੋ ਰਹੀ ਆ।
ਜਿਹੜਾ ਦੂਜਾ ਮੁੰਡਾ ਉਹ ਕਿੱਥੇ ਹੈ? ਕੋਈ ਪਤਾ ਲੱਗਿਆ ਕਿੱਥੇ ਗਿਆ?
ਹਾਂਜੀ, ਇੱਥੇ ਹੀ ਸੀ ਭਾਈ ਹੁਣ।
ਦੌੜ ਗਏ ਆ ਸਾਰੇ।
ਅੰਦਰ ਭੱਜ ਗਿਆ ਉਹ।
ਉਹਨੂੰ ਅਸੀਂ ਕਹਿ ਰਹੇ ਹਾਂ ਵੀਰ ਨਾ ਲੜੋ ਵੀ ਤੁਸੀਂ ਦੋਵੇਂ ਸਰਦਾਰ ਆ। ਉਹ ਸਾਨੂੰ ਵੀ ਧੱਕੇ ਮਾਰਨ ਲੱਗ ਗਿਆ ਜੀ ਅੱਗੇ। ਧੱਕੇ ਮਾਰ ਕੇ ਕਹਿ ਰਿਹਾ ਤੁਸੀਂ ਕੌਣ ਹੁੰਦੇ, ਤੁਸੀਂ ਵਿੱਚ ਆ ਕੇ।
ਇੱਥੇ ਬਾਈ ਮੌਜੂਦ
ਵੀਰ ਸਾਰਾ ਕੁਝ ਦੇਖਿਆ ਜੀ, ਉਰੀ ਆ ਅਸੀਂ।
ਆਪਣੇ ਅੱਖੀ ਦੇਖਿਆ?
ਸਾਡੇ ਕੋਲ ਉਹਨਾਂ ਨੇ ਗੱਡੀ ਵੀ ਨਹੀਂ ਕਰਾਈ। ਨਹੀਂ, ਕਹਿੰਦੇ ਗੱਡੀ ਨਿਕਲ ਹੀ ਨਹੀਂ ਸਕਦੀ ਇਹਦੇ ਵਿੱਚੋਂ, ਤੁਸੀਂ ਗੱਡੀ ਕੱਢ ਹੀ ਨਹੀਂ ਸਕਦੇ।
ਕੀ ਗੱਲਬਾਤ ਕੀ ਹੋ ਗਈ ਬਾਈ?
ਮਤਲਬ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਕੀ ਹੋ ਗਿਆ ਬਾਈ?
ਅਸੀਂ ਵੀਰ ਜੀ ਇੱਥੋਂ ਜਾ ਰਹੇ ਸੀ ਚੰਡੀਗੜ੍ਹ ਤੋਂ, ਠੀਕ ਹੈ ਜੀ। ਆਹ ਟੋਲ ਟੈਕਸ ਤੇ ਖੜੇ ਆ ਵੀਰ ਜੀ ਇੱਥੇ। ਇਹਦੇ ਸਾਡੇ ਅੱਗੇ ਇੱਕ ਗੱਡੀ ਖੜੀ ਹੋਈ ਸੀ, ਠੀਕ ਹੈ ਜੀ। ਉਹਨਾਂ ਨੇ ਕਾਫੀ ਟਾਈਮ ਲਾ ਦਿੱਤਾ ਨਿਕਲਣ ਲੱਗਿਆ। ਉਹ ਪਹਿਲਾਂ ਵੀ ਉਹਦੇ ਨਾਲ ਝਗੜ ਰਿਹਾ ਸੀ ਬੰਦਾ ਉਹ, ਠੀਕ ਹੈ ਜੀ। ਮੁੜ ਕੇ ਉਹ ਉਹਨਾਂ ਨੂੰ ਕੱਢਿਆ ਇਹਨਾਂ ਨੇ, ਸਾਡੇ ਕੋਲ ਆ ਗਏ ਤੇ ਅਸੀਂ ਇਹਨਾਂ ਨੂੰ ਕਿਹਾ, ਇਦਾਂ ਹੀ ਕਿਹਾ ਬਸ ਨਾਰਮਲੀ ਕਿ ਭਾਜੀ ਟਾਈਮ ਬਹੁਤ ਜ਼ਿਆਦਾ ਹੋ ਗਿਆ, ਠੀਕ ਹੈ। ਕਹਿੰਦੇ ਘਟਾਓ। ਅਸੀਂ ਕਿਹਾ ਚਲੋ ਠੀਕ ਆ, ਲਓ ਸੱਠ ਰੁਪਏ ਲੈ ਲਿਓ, ਦੇ ਰਹੇ ਹਾਂ। ਉਹ ਇੱਕ ਇਹਨਾਂ ਦਾ ਬੰਦਾ ਆ, ਇਹ ਮੁਲਾ- ਇਹਨਾਂ ਦਾ ਮੁਲਾਜ਼ਮ ਹੀ ਆ ਇੱਥੋਂ ਦਾ, ਟੋਲ ਪਲਾਜ਼ੇ ਵਾਲਿਆਂ ਦਾ।
ਟੋਲ ਪਲਾਜ਼ੇ ਵਾਲੇ ਦਾ। ਹਾਂਜੀ।
ਉਹ ਇੱਧਰ ਦੀ ਆਇਆ, ਕਹਿੰਦਾ ਬੰਦਾ ਬਣਾ ਕੇ ਘੱਲਾਂਗੇ ਤੁਹਾਨੂੰ।
ਅੱਛਾ।
ਉਹਨੇ ਬਾਰੀ
ਇੱਕ ਉਹਨੇ ਬਾਰੀ ਖੋਲੀ ਮੇਰੀ ਲੈਫਟ ਸਾਈਡ, ਮੈਂ ਲੈਫਟ ਸਾਈਡ ਬੈਠਾ ਹੋਇਆ।
ਗੱਡੀ ਦੀ?
ਹਾਂਜੀ, ਮੇਰੀ ਗੱਡੀ ਖੜੀ ਸੀ।
ਗੱਡੀ ਆਪਣੀ? ਆਹ ਗੱਡੀ ਖੜੀ।
ਆਹ ਗੱਡੀ ਖੜੀ ਹੈ, ਇਹ ਲੈਫਟ ਸਾਈਡ ਮੈਂ ਬੈਠਾ ਹੋਇਆ। ਇੱਧਰ ਆ ਕੇ ਉਹਨਾਂ ਨੇ ਬਾਰੀ ਖੋਲੀ ਆ, ਇੱਕ ਨਾਲ ਸਰਦਾਰ ਹੀ ਤੇ ਇੱਕ ਉਹ ਮੁੰਡਾ, ਮੇਰੀਆਂ ਦੋਨੋਂ ਲੱਤਾਂ ਫੜ ਕੇ ਇਹਨਾਂ ਨੇ ਥੱਲੇ ਖਿੱਚਿਆ, ਆ ਮੇਰਾ ਸਿਰ ਵੱਜਾ ਥੱਲੇ।
ਵਾਇਰਲੈਸ ਮਾਰੀ ਉਹਨੇ।
ਫਿਰ ਮੁੰਡਾ ਆ ਗਿਆ ਉੱਤੋਂ, ਉਹਨਾਂ ਵਾਇਰਲੈਸ ਮਾਰ ਮਾਰ ਕੇ ਮਾਰ ਮਾਰ ਕੇ ਮੇਰਾ ਸਿਰ ਹੀ ਖੋਲਤਾ ਸਾਰਾ।
ਟਰ ਭਾਈ ਇੰਨਾ ਖੂਨ ਨਿਕਲ ਗਿਆ ਵੀ ਸਾਰੀ ਸ਼ਰਟ ਭਰ ਕੇ ਪਿੱਛੇ ਦਾ
ਮਾਰ ਮਾਰ ਕੇ ਸਾਰਾ।
ਪੱਗ ਸਿਰ ਤੇ ਹੀ ਪੱਗ ਲਾਈ ਆ ਪਹਿਲਾਂ।
ਪੱਗ ਬੰਨੀ ਦੀ।
ਪੱਗ ਲਾਈ ਆ, ਮੈਂ ਪਿੱਛੇ ਬੈਠਾ ਇਹਨਾਂ ਦੇ, ਔਰ ਇਹਨਾਂ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ, ਬੜੇ ਪਿਆਰ ਨਾਲ ਗੱਲ ਕਰਦੇ ਪਏ ਆ। ਭੈਣਾਂ ਮਾਵਾਂ ਦੀਆਂ ਗਾਲਾਂ ਕੱਢ ਕੇ ਥੱਲੇ ਘੜੀਸਿਆ ਨੂੰ ਪੈਰਾਂ ਦੇ ਨਾਲ।
ਤੁਸੀਂ ਨਾਲ ਬੈਠੇ ਸੀ ਪਿੱਛੇ?
ਮੈਂ ਪਿੱਛੇ ਬੈਠਾ ਇਹਨਾਂ ਦੇ ਨਾਲ ਹੀ ਆ ਮੈਂ।
ਅਸੀਂ ਚਾਰੇ ਗੱਡੀ ਸੀਗੇ, ਉਹਨੇ ਇਹਦੀਆਂ ਲੱਤਾਂ ਫੜ ਕੇ ਖਿੱਚੀਆਂ।
ਭਾਰਾ ਇਹ ਬੰਦਾ ਵਾ ਬਾਬਾ ਜੀ, ਇਹ ਭਾਰਾ ਬੰਦਾ ਮੋਟਾ ਆ, ਇਹ ਅੱਗੇ ਵੀ ਬਹੁਤ ਆਕੜਦਾ ਜੀ ਹਰ ਬੰਦੇ ਨਾਲ।
ਤੁਸੀਂ ਲਾਈ ਹੈ ਪੱਗ ਲਾਈ ਇਹਨਾਂ ਨੇ, ਤੁਸੀਂ ਲਾਈ ਵੀ ਪੱਗ?
ਇੱਕ ਮੁੰਡਾ ਹੋਰ ਸੀ ਇਹਦੇ ਨਾਲ।
ਬਾਈ ਮਸਲਾ ਕੀ ਹੋਇਆ? ਕਹਿੰਦੇ ਵੀ ਪੱਗ ਲਾਈ ਹੈ ਟੋਲ ਪਲਾਜ਼ਾ ਵਾਲੇ ਕਰਮਚਾਰੀ
ਨਹੀਂ ਸਾਹਿਬ, ਪੈਸੇ ਮੰਗੇ ਤੇ ਇਹਨਾਂ ਨੇ ਗਾਲ ਕੱਢੀ ਜੀ ਮੈਨੂੰ ਜੀ।
ਕਿ ਸਰਦਾਰ ਦੀ ਪੱਗ ਲਾਉਣ ਦੇ ਸ਼ਰਮ ਨਹੀਂ ਆਉਂਦੀ?
ਉਹਨਾਂ ਨੇ
ਵੀਰ ਜੀ, ਮੈਂ ਤਾਂ ਕੁਝ ਬੋਲਿਆ ਨਹੀਂ। ਮੈਂ ਤਾਂ
ਗਾਲ ਤੈਨੂੰ ਕਿਸੇ ਨੇ ਨਹੀਂ ਕੱਢੀ।
ਹੈ ਜੀ,
ਜਦੋਂ ਤੁਸੀਂ
ਗਾ- ਇਹਨਾਂ ਨੇ ਗਾਲ ਕੱਢੀ ਜੀ, ਮੈਂ ਕੁਝ ਨਹੀਂ ਬੋਲਿਆ।
ਕੀ ਗਾਲ ਕੱਢੀ ਸੀ?
ਚਲੋ ਬਾਈ,
ਗਾਲ ਕੱਢੀ, ਕਹਿੰਦੇ ਭੈਣ
ਪੱਗ ਲਾਊਗਾ।
ਕੱਢੂਗਾ ਇਹਨਾਂ ਕੋਈ
ਆਪਾਂ ਕਿਸੇ ਦੇ ਉੱਪਰ।
ਹੈਲੋ, ਤੂੰ ਪੱਗ ਲਾਊਗਾ?
ਕੀ ਗਾਲ ਕੱਢੀ ਸੀ ਤੈਨੂੰ ਦੱਸ?
ਤੂੰ ਬਦਮਾਸ਼ ਹੈ।
ਮੈਨੂੰ ਤਾਂ ਕੁਝ ਬਦਮਾਸ਼ੀ ਵਾਲੀ ਗੱਲ ਹੀ ਨਹੀਂ ਕਰੀ।
ਬਾਈ ਜੀ ਮੌਜੂਦ ਸੀਗਾ ਇਹ ਉਸ ਟਾਈਮ ਹੈਗੇ ਸੀ ਉਰੇ?
ਇਹੀ ਤਾਂ ਮੇਨ ਸੀਗਾ, ਇਹੀ ਖੜਾ ਸੀਗਾ ਉੱਥੇ।
ਅੱਛਾ, ਇਹ main- ਬਾਈ ਕਹਿੰਦਾ ਹੈ ਨਹੀਂ ਮੈਂ।
ਇਹੀ ਬੰਦਾ ਮੇਨ ਸੀ।
ਨਹੀਂ, ਮੈਂ ਤਾਂ ਹੈਗਾ ਤਾਂ ਜੀ, ਗਾਲ ਕੱਢੀ ਨਾ। ਠੀਕ ਹੈ ਜੀ।
ਮੈਂ ਭਾਜੀ ਇਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਿੱਦਾਂ ਤੁਸੀਂ ਜੋ ਜਾਇਜ਼ ਤੁਹਾਡੀ ਕਾਨੂੰਨੀ ਕਾਰਵਾਈ ਅਸੀਂ ਕਰਵਾਉਣਾ ਚਾਹੁੰਦੇ ਆ।
ਕੱਢੀ ਜੀ ਮੈਨੂੰ।
ਕੀ ਸਰ ਮਸ- ਮਸਲਾ ਕੀ ਹੋਇਆ ਜੀ ਉਰੇ? ਗੱਲਬਾਤ ਕੋਈ ਕੀ ਸਾਹਮਣੇ ਆਈ ਹੈ?
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇਹ ਟੂਲ ਪਲਾਜ਼ਾ ਲੜਾਈ ਹੋ ਗਈ। ਸਭ ਤੋਂ ਪਹਿਲਾਂ ਅਸੀਂ ਐਂਬੂਲੈਂਸ ਮੰਗਵਾਈ ਤੇ ਜਿਹੜੇ ਬੰਦੇ ਸੱਟ ਲੱਗੀ ਆ ਇਹਨੂੰ ਭੇਜਣਾ। ਇਹ ਕਹਿੰਦਾ ਜੀ ਮੈਂ ਮਤਲਬ ਪੱਤਰਕਾਰ ਬੁਲਾਏ ਹੋਏ ਆ। ਅਸੀਂ ਕਿਹਾ ਵੀ ਤੁਸੀਂ ਦਾਖਲ ਹੋ ਪਹਿਲਾਂ, ਜੋ ਬਣਦੀ ਕਾਰਵਾਈ ਉਹ ਕਰਾਂਗੇ।
ਕੀ ਕੀ ਕਹਿੰਦੇ ਕੀ ਨੇ ਵੀ ਪਹਿਲੀ ਤੇਰੇ ਕਹਿੰਦੇ ਵੀ ਪੱਗ ਲਾਈ ਹੈ, ਵੀ ਤੂੰ ਦੇਖ ਸਕਦੇ ਹੋ ਮੁੰਡੇ ਦਾ ਕਿੰਨਾ ਖੂਨ ਬਲੱਡ ਵੀ ਨਿਕਲ ਰਿਹਾ।
ਉਹ ਦੱਸਿਆ ਉਹ ਦੱਸਿਆ ਜੀ ਇਹਨਾਂ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਆਪਣੇ ਪਹਿਲਾਂ ਟ੍ਰੀਟਮੈਂਟ ਜ਼ਰੂਰੀ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕਰੀ ਜਾਊ।
ਟੋਲ ਪਲਾਜ਼ਾ ਵਾਲਿਆਂ ਦੀ ਗੁੰਡਾਗਰਦੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਅ,
ਐਸਐਚਓ ਸਾਹਿਬ ਦੇ ਨੋਟਿਸ 'ਚ ਲਿਆ ਤਾਂ ਠੀਕ ਹੈ, ਜੋ ਕਾਰਵਾਈ ਹੋਊਗੀ ਕਰਾ
ਸਾਰੇ ਮੌਕੇ ਤੇ ਆਣਗੇ ਇੱਥੇ ਗੱਲਬਾਤ ਕਰਨਗੇ?
ਆਣਗੇ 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 ਜੀ।
ਠੀਕ ਹੈ ਜੀ। ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਅ, ਕਿਵੇਂ ਦੇਖਦੇ ਹੋ, ਕਾਨੂੰਨ ਹੱਥ ਵਿੱਚ ਲੈਂਦੇ ਹੋ ਤੁਸੀਂ, ਕਰਮਚਾਰੀ ਹੋ, ਕੰਮ ਕਰਦੇ ਹੋ ਇੱਥੇ। ਚਲੋ ਗੱਲ ਕੱਢੀ ਇੱਕ ਵੱਖਰੀ ਗੱਲ ਹੈ ਹਨਾ, ਪਰ ਤੁਸੀਂ ਹੁਣ ਮੁੱਕਰ ਵੀ ਰਹੇ ਹੋ, ਤੁਸੀਂ ਇੱਥੇ ਹੈ ਨਹੀਂ ਸੀ ਡਿਊਟੀ।
ਮੈਂ ਤਾਂ ਹੈਗਾ ਤਾਂ ਔਨ ਡਿਊਟੀ ਹੂੰ, ਮੈਂ ਕੁਝ ਨਹੀਂ ਬੋਲਿਆ ਜੀ। ਮੈਂ ਗੱਡੀ ਬੈਕ ਕਰਾਣਾ ਆਇਆ ਜੀ, ਮੈਂ ਗਾਰਡ ਦਾ ਕੰਮ ਕਰਦਾ ਜੀ। ਮੈਂ ਗੱਡੀ ਬੈਕ ਕਰਾਉਣ ਆਇਆ ਜੀ, ਇਹਨਾਂ ਨੇ ਮੇਰੇ ਤੇ ਗਾਲ ਕੱਢੀ ਜੀ। ਮੈਂ ਤਾਂ ਆਪਣੇ ਆਪ ਹੀ ਖੁੱਲੀ ਜੀ।
ਪੱਗ ਤੁਸੀਂ ਲਾਈ ਹੈ ਕਿ ਕਿਸੇ ਦੂਜੇ ਮੁੰਡੇ ਲਾਈ ਹੈ?
ਬਾਬਾ ਜੀ,
ਨੀਚੇ ਨੀਚੇ ਗਿਰੇ ਨਾ ਜੀ, ਤਾਂ ਖੁੱਲੀ।
ਇੱਕ ਬੰਦਾ ਹੋਰ ਸੀਗਾ।
ਇਹ ਬੰਦਾ ਸੀ, ਇਹ ਪਰਸਨ ਸੀ, ਇਹ ਕਹਿੰਦਾ ਕਿ ਤੁਹਾਨੂੰ ਬੰਦੇ ਬਣਾ ਕੇ ਭੇਜਾਂਗੇ। ਔਰ ਇਹਦੇ ਨਾਲ ਹੀ ਇੱਕ ਹੋਰ ਵੀਰ ਹੋਰ ਸੀ, ਉਹਦੇ ਹੱਥ 'ਚ ਵੋਕੀ ਟੋਕੀ ਸੀ। ਇਹਨਾਂ ਇਹਨੇ ਵੀ ਫੜਿਆ ਨਾਲ ਉਹ ਇੱਕ ਸਰਦਾਰ ਇੱਕ ਸਰਦਾਰ ਦੀ ਤਰਬਾ ਬੰਨਿਆ ਹੋਇਆ ਇੰਨਾ ਜ਼ਿਆਦਾ ਉਹਦੇ ਕੋਲ
ਖੂਨ ਗਿਰਿਆ ਹੋਇਆ ਜੀ, ਦਮਾਲਾ ਬਣਿਆ ਬਾਬਾ ਜੀ ਦੇ, ਉਹਨਾਂ ਨੇ ਵੀ ਨਾਲ ਧੱਕੇ ਮਾਰੇ ਇਹਨਾਂ ਨੂੰ ਜੀ। ਉਹਨਾਂ ਨੂੰ ਮਰਿਆਦਾ ਪਤਾ ਹੋਣੀ ਚਾਹੀਦੀ ਸਰਦਾਰ ਦੀ ਕੀ ਹੈ।
ਉੱਥੇ ਵੀ ਛਿੱਟੇ ਲੱਗੇ ਆ, ਉਹ ਤੁਹਾਨੂੰ ਦਿਖਾਵਾਂ।
ਗੱਡੀ ਦੇ ਉੱਪਰ ਵੀ ਸਿੱਟੇ ਲੱਗੇ ਹੋਏ ਆ।
ਵੀ ਛਿੱਟੇ
ਆਹ ਸਾਰਾ ਦੇਖੋ, ਆਹ ਭਰੀ ਪਈ।
ਹਾਂ, ਮਤਲਬ ਕਿ ਇੰਨੀ ਦ- ਦੱਬ ਕੇ ਉਹਨਾਂ ਨੇ ਮ- ਵਾਇਰਲੈਸ ਮਾਰੀ, ਵਾਇਰਲੈਸ
ਇੱਥੇ ਮਾਰਿਆ ਸਿਰਾਂ ਦੇ ਵਿੱਚ ਉਹਨੂੰ। ਥੱਲੇ, ਹਾਂ ਵਾਇਰਲੈਸ ਇੱਥੋਂ ਭੜਕਾ ਕੇ ਸਿਰੇ ਦਾ ਥੱਲੇ
ਪੱਗ ਲਾਈ ਉਹਨੇ, ਵਾਇਰਲੈਸ ਮਾਰੀ ਉਹਦੇ ਸਿਰ।
ਬਾਈ ਨਾਲੇ ਬੈਠੇ ਸੀ ਗੱਡੀ?
ਨਾਲ ਹੀ ਚਾਰੇ ਆ ਅਸੀਂ, ਇਕੱਠੇ ਆਏ ਆ।
ਚਾਰੇ ਨਾਲ ਇਕੱਠੇ ਸੀ।
ਇਕੱਠੇ ਆ ਅਸੀਂ।
ਕਿਵੇਂ ਦੇਖਦੇ ਹੋ ਵੀ ਗੁੰਡਾਗਰਦੀ ਸ਼ਰੇਆਮ ਇਹਨਾਂ ਦੀ?
ਅੱਗ- ਹੋਰ ਕਿਹਦੀ ਹੁਣ ਝੋਜੜ ਦੇ ਮੂੰਹ ਚੋਂ ਹੁਣ ਜ਼ਬਾਨ ਨਹੀਂ ਨਿਕਲਦੀ, ਉਹ ਟੁੱਟ ਟੁੱਟ ਕੇ ਪੈਂਦਾ ਸੀ ਗਾਲਾਂ ਗਾਲਾਂ। ਅਸੀਂ ਉਹਨੂੰ ਕਹਿ ਰਹੇ ਹਾਂ ਯਾਰ ਡਿਸਟੈਂਸ ਬੋਲ, ਸਹੀ ਬੋਲ, ਅਸੀਂ ਤੈਨੂੰ ਦੇ ਦਿੰਦੇ ਹਾਂ ਜੋ ਵੀ ਆ, ਬਟ ਉਹ ਬਹੁਤ ਓਵਰ ਬੋਲ ਰਿਹਾ, ਸਿਖਾ ਸਿਖਾ ਬਣਾ ਕੇ ਬੰਦੇ ਭੇਜਾਂਗੇ। ਕੀ ਬਣਾਇਆ ਹੁਣ ਬੋਲੇ ਨਾ ਫਿਰ, ਇੰਨਾ ਟੱਪਦਾ ਪਿਆ ਸੀ।
ਅਸੀਂ ਪੈਸੇ ਮੰਗੇ, ਕਹਿੰਦਾ ਆਪਾਂ ਨੂੰ ਗਾਲ ਕੱਢੀ ਕਹਿੰਦਾ ਇਹਨਾਂ ਨੇ।
ਕਿਹਨੇ ਕੱਢੀ ਗਾਲ ਉਹਨੂੰ? ਅਸੀਂ ਉਹਨੂੰ ਡੀਸੈਂਟ ਗੱਲ ਕਰ ਰਹੇ ਹਾਂ ਕਿ ਯਾਰ ਨਹੀਂ ਹੈ ਸਾਡਾ ਬਣਦਾ, ਇੱਦਾਂ ਕਿੱਦਾਂ ਦੇ ਦਾਂਗੇ ਅਸੀਂ?
ਗੱਲ ਨੂੰ ਪਲਟਣ ਵਾਸਤੇ ਹੁਣ ਕਹਿ ਰਹੇ ਆ, ਗੱਲ ਨੂੰ ਪਲਟਣ ਵਾਸਤੇ ਇਹ ਗੱਲ ਹੋ ਰਹੀ ਆ।
ਸਾਡਾ ਜੋ ਹੈ ਸਹੀ ਹੈ।
ਜਿਹੜਾ ਦੂਜਾ ਮੁੰਡਾ ਉਹ ਕਿੱਥੇ ਹੈ? ਪਤਾ ਲੱਗਿਆ ਕਿੱਥੇ ਗਿਆ?
ਹਾਂਜੀ, ਇੱਥੇ ਹੀ ਸੀ ਭਾਈ ਹੁਣ।
ਦੌੜ ਗਏ ਆ ਸਾਰੇ।
ਅੰਦਰ ਭੱਜ ਗਿਆ।
ਦੌੜ ਗਏ ਆ ਉਹ ਸਾਰੇ। ਸਰਦਾਰ ਨੇ ਪੱਗ ਲਾਈ ਆ, ਉਹਨੇ ਖਿੱਚਿਆ ਲੱਤਾਂ ਤੋਂ ਫੜ ਕੇ ਇੱਥੋਂ ਸਿੱਧਾ ਖਿੱਚ ਰਿਹਾ ਥੱਲੇ ਨੂੰ।
ਅੱਛਾ।
ਉਹਨੇ ਪੱਗ ਲਾਈ ਆ, ਇਹਨੇ ਵੋਕੀ ਟੋਕੀ ਮਾਰੀ, ਜਿਹੜਾ ਹੁਣ ਜਿਹਦੇ ਮੂੰਹ ਚੋਂ ਦੋ ਲਫ਼ਜ਼ ਨਹੀਂ, ਦੋ ਅੱਖਰ ਨਹੀਂ ਨਿਕਲਣ ਡਏ ਹੁਣ।
ਨਾ ਭਾਈ ਸਾਹਿਬ ਦੇ ਬੈਲਟ ਲੱਗੀ ਹੋਈ ਸੀ, ਬੈਲਟ ਲੱਗੀ ਦੇ ਵਿੱਚ ਘੜੀਸਿਆ ਵਾ ਔਰ ਐਡੀ ਬੇਰਹਿਮੀ ਨਾਲ ਚਾਰ ਪੰਜ ਛੇ ਜਣੇ ਇਕੱਠੇ ਹੋ ਕੇ ਸਿਰ ਤੇ ਮੁੱਟਿਆ, ਮੂੰਹ ਦੇ ਉੱਤੇ, ਪਿੱਠਾਂ ਤੇ, ਖੋਤਿਆਂ ਵਾਂਗੂ ਬੰਦੇ ਨੂੰ, ਜਾਨਵਰਾਂ ਵਾਂਗੂ ਕੁੱਟਿਆ ਇੱਕ ਬੰਦੇ ਨੂੰ ਸਿੰਗਲ ਨੂੰ।
ਕੈਮਰੇ ਵੀ ਲੱਗੇ ਹੋਣਗੇ ਉਹਦੇ, ਪੂਰੀ ਸੀਸੀਟੀਵੀ।
ਕੈਮਰੇ ਲੱਗੇ ਹੋਏ ਆ, ਬੇਸ਼ੱਕ ਰਿਕਾਰਡਿੰਗ ਕਰਾ ਕੇ ਚੈੱਕ ਕਰੋ ਜੀ ਸਾਰੇ।
ਸੱਤ ਅੱਠ ਮੁਲਾਜ਼ਮ ਇਕੱਠੇ, ਸੱਤ ਅੱਠ ਮੁਲਾਜ਼ਮ ਇਕੱਠੇ ਇਹਨਾਂ ਦੇ ਟੁੱਟ ਕੇ ਪੈ ਗਏ ਆ।
ਤੁਸੀਂ ਕਿਵੇਂ ਦੇਖਦੇ ਹੋ ਪੱਗ ਲਾਉਣੀ?
ਭਾਈ ਪੱਗ ਲਾਉਣੀ ਆ ਤਾਂ ਬੰਦ ਕਰੋ ਇਹਨੂੰ, Toll Plaza ਬੰਦ ਹੋਣਾ ਚਾਹੀਦਾ ਇਸ ਟਾਈਮ ਇੱਥੇ ਬੰਦ ਕਰੋ, ਲੋਟ ਕਰੋ। ਹਾਂਜੀ, ਗੱਲ ਕਰੋ। ਇਹ ਸਿੱਖਾਂ ਨੂੰ ਹੱਥ ਪਾਇਆ ਇਹਨੇ, ਸਿੱਖ ਪੱਗ ਹੈ, ਪੱਗ ਨੂੰ, ਸਿੱਖਾਂ ਦੀ ਪੱਗ ਨੂੰ ਹੱਥ ਪਾਇਆ ਇਹਨੇ, ਸਿੱਖਾਂ ਦਾ ਮੋਹ ਹੈ। ਬੰਦ ਕਰੋ ਇਹਨੂੰ, ਰੋਡ ਪਲਾਜ਼ਾ ਬੰਦ ਹੋਣਾ ਚਾਹੀਦਾ ਇਹ।
ਤੁਸੀਂ ਭਾਈ ਇੱਕ ਵਾਰ ਫਸਟ ਫਸਟ ਏਡ ਲੈ ਲਓ, ਕਿਉਂਕਿ ਮੇਜਰ ਸੱਟ ਵੀ ਹੋ ਸਕਦੀ ਹੈ ਕਿ ਨਹੀਂ ਬਾਈ? ਤੁਸੀਂ ਇੱਥੇ ਤੁਸੀਂ ਬਾਈ ਮੇਜਰ
ਜ਼ਿਆਦਾ ਰਹੇ ਦੇਖੋ ਕੀ ਹੈ, ਦੇਖੋ ਦਰਦ ਹੋ ਰਹੀ ਹੈ ਮੇਰੇ, ਬਹੁਤ ਜ਼ਿਆਦਾ ਹੋ ਰਹੀ ਹੈ ਪੇਨ। ਪਰ ਇਹ ਦੇਖੋ ਇਹ ਬੰਦੇ ਇਦਾਂ ਦੇ ਟਰੋਲ ਕਰ ਰਹੇ ਆ, ਇਹਨਾਂ ਬੁਰਾ ਹਾਲ ਕਰਿਆ। ਦੇਖੋ ਕੋਈ ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਇਹਨਾਂ 'ਚ ਮਾਸਾ ਨਹੀਂ ਹੈਗੀ। ਅਸੀਂ ਨਾਰਮਲ ਬੈਠੇ ਆ, ਅਸੀਂ ਜਾ ਰਹੇ ਹੈਗੇ ਆ, ਸਾਡਾ ਟਾਈਮ ਸੀ, ਉਹ ਸਾਨੂੰ ਦੇਖੋ ਲੇਟ ਕਰ ਦਿੱਤਾ ਉਹਨਾਂ ਨੇ। ਕਿ ਇਹ ਇਦਾਂ ਥੋੜੀ ਹੈ ਜੀ। ਇਹ ਦੇਖੋ ਮਾਰ ਮਾਰ ਕੇ ਇੰਨਾ
ਇਦਾਂ ਮਾਰਦਾ ਹੁੰਦਾ ਬੰਦੇ ਨੂੰ ਲਾ ਕੇ।
ਕਾਨੂੰਨ ਹੱਥ ਵਿੱਚ ਲੈਣਾ ਕੋਈ ਕਾਨੂੰਨ ਗੱਲ ਨਹੀਂ ਬਣਦੀ।
ਮੇਰੀ ਗੱਲ ਸੁਣੋ। ਇਹਨਾਂ ਨੇ ਕਿਹਾ ਪੁਲਿਸ ਬੁਲਾ ਲਓ, ਇਹਨਾਂ ਨੇ ਕਿਹਾ ਤੁਸੀਂ ਅਸੀਂ ਟੋਲ ਨਹੀਂ ਦੇ ਰਹੇ, ਪੁਲਿਸ ਬੁਲਾ ਲਓ।
ਤੁਸੀਂ ਪੁਲਿਸ ਜੋ ਤੁਹਾਡੀ ਜਾਇਜ਼ ਕਾਰਵਾਈ ਹੋਊਗੀ ਆਪਾਂ ਕਰਨ ਨੂੰ ਤਿਆਰ ਆ। ਕਹਿੰਦਾ ਤੁਹਾਨੂੰ ਬੰਦੇ ਅਸੀਂ ਬਣਾਵਾਂਗੇ, ਪੁਲਿਸ ਅਸੀਂ ਕਿਉਂ ਬੁਲਾਈਏ? ਕਹਿੰਦਾ ਆਹੀ ਆ ਭਲਵਾਨ ਜਿਹਾ ਭਾਰਾ ਜਿਹਾ ਮੁੰਡਾ ਸੀਗਾ ਨੀਲੀ ਕਮੀਜ਼ ਵਾਲਾ।
ਬੰਦੇ ਕਹਿੰਦੇ
ਇਹ ਵੀ ਕਿਹਾ ਗੱਡੀ ਸਾਈਡ ਤੇ ਕਰਾ ਲਓ, ਜੋ ਕਹੋਗੇ ਕਰ ਲਾਂਗੇ।
ਹਾਂ।
ਤੇ ਉਹਨੇ ਉਹ ਵੀ ਨਹੀਂ ਕਹਿੰਦੇ ਨਹੀਂ ਇੱਥੋਂ ਨਹੀਂ ਨਿਕਲ ਸਕਦੀ।
ਇੱਥੋਂ ਹਿੱਲਣ ਨਹੀਂ ਦੇਣੀ ਤੇ ਬੰਦੇ
ਉਧਰ ਦੀ ਭੱਜ ਕੇ ਇਧਰ ਆਇਆ ਮੇਰੇ ਵਾਲੀ ਸਾਈਡ, ਹੱਥ ਮਾਰ ਕੇ ਬਾਰੀ ਖੋਲੀ ਆ ਇਹਨੇ। ਬਾਰੀ ਖੋਲ ਕੇ ਦੋ ਤਿੰਨ ਬੰਦੇ ਲੱਗੇ ਆ ਇਧਰ। ਇੱਕ ਜਿਹੜਾ ਸਰਦਾਰ ਪਹਿਲਾਂ ਆਇਆ, ਉਹਨੇ ਮੇਰੇ ਪਹਿਲਾਂ ਪੰਚ ਕਰਿਆ ਔਰ ਬਾਅਦ ਵਿੱਚ ਇਹਨਾਂ ਨੇ ਖਿੱਚ ਕੇ ਥੱਲੇ ਲਾਇਆ। ਬੈਲਟ ਲੱਗੀ ਹੋਈ ਆ, ਫਿਰ ਵੀ ਉਹ ਤਾਂ ਖਿੱਚ ਰਹੇ ਆ।
ਬੈਲਟ ਲੱਗੀ ਫਿਰ ਵੀ ਖਿੱਚਣ ਦੀ ਕੋਸ਼ਿਸ਼ ਕੀਤੀ ਪੂਰੀ।
ਮੈਂ ਦੱਸ, ਅਸੀਂ ਦੇਖਿਆ ਜੀ, ਅਸੀਂ ਆਏ, ਵੀਰ ਦੀ ਪੱਗ ਉਤਰੀ ਵੀ
ਅੱਗੇ ਕਰਿਆ
ਆਹ ਦੇਖੋ ਤਾਂ ਆਹ ਲੈ।
ਪੱਗ ਉਤਰੀ ਵੀ ਤੀ ਜੀ। ਅਸੀਂ ਦੇਖਿਆ ਵੀਰ ਨੂੰ ਆਏ ਨਾਲ ਹੈਲਪ ਕਰਨ, ਉਹ ਅੱਗੇ ਉਹ ਵੀਰ ਵੀ ਸਰਦਾਰ ਆ ਜੀ, ਉਹਨੂੰ ਅਸੀਂ ਕਹਿ ਰਹੇ ਆ ਵੀਰ ਨਾ ਲੜੋ ਵੀ ਤੁਸੀਂ ਦੋਵੇਂ ਸਰਦਾਰ ਆ। ਉਹ ਸਾਨੂੰ ਵੀ ਧੱਕੇ ਮਾਰਨ ਲੱਗ ਗਿਆ ਜੀ ਅੱਗੇ। ਧੱਕੇ ਮਾਰ ਕੇ ਕਹਿ ਰਿਹਾ ਤੁਸੀਂ ਕੌਣ ਹੁੰਦੇ, ਤੁਸੀਂ ਵਿੱਚ ਆ ਕੇ।
ਇੱਥੇ ਬਾਈ ਮੌਜੂਦ
ਵੀਰ ਸਾਰਾ ਕੁਝ ਦੇਖਿਆ ਜੀ, ਉਰੀ ਆ ਅਸੀਂ।
ਆਪਣੇ ਅੱਖੀ ਦੇਖਿਆ ਸਾਰਾ ਕੁਝ?
ਬਿਲਕੁਲ ਜੀ, ਬਿਲਕੁਲ ਉਰੀ ਆ ਜੀ। ਅਸੀਂ ਅਸੀਂ ਫਿਰ ਉਹਨੂੰ ਕਹਿ ਰਹੇ ਆ ਵੀਰ ਤੇਰੇ ਕਿਹੜਾ ਕੁਝ ਹੋਇਆ? ਉਹ ਅੰਦਰ ਗਿਆ ਜੀ, ਦਸ ਪੰਦਰਾਂ ਮਿੰਟ ਬਾਅਦ ਅੰਦਰੋਂ ਗੁੱਟ ਦੇ ਸੱਟ ਮਾਰ ਕੇ ਆ ਗਿਆ।
ਬਾਈ ਟੋਲ ਪਲਾਜ਼ਾ ਸੋਲਖੀ ਦੀ ਤਸਵੀਰਾਂ ਨੇ, ਅ, ਜਿੱਥੇ ਕਿ ਬਾਈ ਹੁਣ ਕਹਿੰਦੇ ਇੱਕ ਵਿਵਾਦ ਹੋਇਆ ਗ- ਟੋਲ ਕਟਾਉਣ ਨੂੰ ਲੈ ਕੇ। ਬਾਈ ਦੀ ਪੱਗ ਲਾਈ ਗਈ ਹੈ ਟੋਲ ਕਰਮਚਾਰੀਆਂ ਵੱਲੋਂ, ਕਿਤੇ ਨਾ ਕਿਤੇ ਜਿਹੜੀ ਅ, ਸੱਟ ਮਾਰੀ ਗਈ ਹੈ, ਬਾਈ ਦੇ ਸਿਰ ਪਾੜਿਆ ਗਿਆ। ਤਾਂ ਉਸ ਤੋਂ ਬਾਅਦ ਅ, Ropar Toll Plaza ਬਾਈ ਬਾਬਾ ਜੀ ਹੁਣ ਫ੍ਰੀ ਕਰਤਾ ਟੋਲ ਪਲਾਜ਼ਾ?
ਹਾਂ, ਹੋਣਾ ਚਾਹੀਦਾ ਇਹ।
ਹਾਂ।
ਰਹਿਣਾ ਗਾਇ ਇੱਥੇ ਗੰਦ ਪਾਇਆ ਵਾ, ਦੇਖੋ ਕਿੰਨਾ ਉਹਦਾ।
ਹਾਂ, ਇੰਨੀ ਸੱਟ ਲੱਗੀ ਹੈ ਮੁੰਡੇ ਦੇ, ਕੋਈ ਨੁਕਸਾਨ ਵੀ ਹੋ ਸਕਦਾ ਸੀਗਾ।
ਨੁਕਸਾਨ ਹੁੰਦਾ ਤਾਂ ਉਹਦਾ ਸਿਰ 'ਚ ਵੱਜਦੀ, ਫਿਰ ਡੈਥ ਹੋ ਜਾਂਦੀ ਉਹਦੀ, ਕੌਣ ਜ਼ਿੰਮੇਵਾਰ ਤਾਂ ਉਹਦਾ?
ਹਾਂ,
ਟੋਲ ਪਲਾਜ਼ੇ ਵਾਲੇ ਹੈਗੇ ਆ।
ਹੂੰ ਤਸਵੀਰਾਂ ਨੇ ਰੋਪੜ ਟੋਲ ਪਲਾਜ਼ੇ ਦੀ ਤਸਵੀਰਾਂ ਦਿਖਾ ਰਹੇ ਹਾਂ। ਕੁਝ ਨੌਜਵਾਨਾਂ ਵੱਲੋਂ ਕਿਤੇ ਨਾ ਕਿਤੇ ਰੋਸ ਦੇ ਵਿੱਚ ਆਣਗੇ, ਵਿਦਰੋਹ ਦੇ ਵਿੱਚ ਆਣਗੇ, ਜਿਹੜਾ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਜਾ ਰਿਹਾ। ਸੋ ਤਸਵੀਰਾਂ ਨੇ ਰੋਪੜ ਟੋਲ ਪਲਾਜ਼ੇ ਦੀਆਂ। ਬਾਈ ਹੋਣੀ ਇੱਥੋਂ ਲੰਘ ਰਹੇ ਸੀਗੇ, ਚਾਰ ਬਾਈ ਸੀਗੇ, ਕਹਿੰਦੇ ਵੀ ਚਾਰ ਜਾਣੇ ਸੀ ਸਵਾਰ ਸੀ ਗੱਡੀ ਦੇ ਵਿੱਚ। ਉਸ ਤੋਂ ਬਾਅਦ ਟੋਲ ਪਲਾਜ਼ੇ ਵਾਲਿਆਂ ਨੇ ਸਾਡੇ ਨਾਲ ਬਦਸਲੂਕੀ ਕੀਤੀ ਕਿਤੇ ਨਾ ਕਿਤੇ। ਉਸ ਤੋਂ ਬਾਅਦ ਪੱਗ ਲਾਈ ਗਈ ਹੈ ਤੇ ਸਿਰ ਦੇ ਵਿੱਚ ਬਾਈ ਕਹਿੰਦਾ ਵੀ ਵਾਇਰਲੈਸ ਮਾਰੀ ਹੈ, ਵਾਇਰਲੈਸ ਮਾਰਨ ਦੇ ਨਾਲ ਜਿਹੜਾ ਸਿਰ ਵੀ ਪਾੜ ਗਿਆ। ਤੇ ਪ੍ਰਸ਼ਾਸਨ ਵੀ ਇੱਥੇ ਮੌਜੂਦਾ, ਪ੍ਰਸ਼ਾਸਨ ਕਹਿੰਦਾ ਵੀ ਦੋਹਾਂ ਧਿਰਾਂ ਨੂੰ ਬਿਠਾ ਕੇ ਜਿਹੜੀ ਬਣਦੀ ਕਾਰਵਾਈ ਹੈ, ਜਿਸ ਦੀ ਗਲਤੀ ਹੋਊਗੀ ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਵੀਰ ਕਿਹਾ ਹੁਣ ਐਸਐਸਐਫ ਵਾਲੇ ਵੀ ਇੱਥੇ ਪਹੁੰਚੇ ਨੇ, ਜੇ ਕਿਹੜੀ ਜਿਹੜੀ ਗੱਲਬਾਤ ਹੈ ਉਹ ਕਰ ਰਹੇ ਨੇ, ਉਹਨਾਂ ਨਾਲ ਵੀ ਇੱਕ ਵਾਰੀ ਗੱਲਬਾਤ ਕਰਦੇ ਆ। ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕੋਈ ਮੈਡੀਕਲ ਸਹੂਲਤ ਵੀ ਦਿੱਤੀ ਜਾ ਰਹੀ ਹੈ ਵੀਰ ਨੂੰ, ਸੱਟ ਲੱਗੀ ਹੈ?
ਹਾਂਜੀ ਹਾਂਜੀ, ਇਹਨਾਂ ਨੂੰ ਨਾ ਅਸੀਂ ਹਸਪੀਟਲ ਭੇਜ ਰਹੇ ਸੀਗੇ, ਇਹ ਗਏ ਨਹੀਂ। ਇਹ ਕਹਿੰਦੇ ਪਹਿਲਾਂ ਜਿੰਨਾ ਚਿਰ ਪ੍ਰੈਸ ਨਹੀਂ ਆਉਂਦੀ ਸੀ ਜਾਂਦੇ ਨਹੀਂ। ਹੁਣ ਵੀ ਐਂਬੂਲੈਂਸ ਉਹ ਖੜੀ ਹੈ ਸਾਹਮਣੇ ਇਹਨਾਂ ਲਈ ਤੇ ਇਹ ਖੁਦ ਜਾ ਨਹੀਂ ਰਹੇ।
ਛੋਟਾ ਮੋਟਾ ਟ੍ਰੀਟਮੈਂਟ ਕਰ ਦੋ ਕਿਉਂਕਿ ਤੁਹਾਨੂੰ ਪਤਾ
ਉਹ ਨਾ ਸਾਡੇ ਲਈ ਫਸਟ ਏਡ ਲਈ ਹੈਗਾ, ਜਿਵੇਂ ਉਹਨਾਂ ਦੀ ਬਲੀਡਿੰਗ ਸੀ ਉਹ ਅਸੀਂ ਬੰਨ ਕੇ ਪੱਟੀ ਉਹਨਾਂ ਦੀ ਇੱਕ ਵਾਰੀ ਬਲੀਡਿੰਗ ਰੋਕਤੀ।
ਠੀਕ ਹੈ।
ਤੇ ਬਾਕੀ ਤਾਂ ਜੋ ਟ੍ਰੀਟਮੈਂਟ ਉਹ ਹਸਪੀਟਲ ਹੀ ਹੋਣਾ ਬ੍ਰਦਰ।
ਹਸਪੀਟਲ ਹੋਊਗਾ, ਬਾਕੀ ਜੇ ਮੇਜਰ ਸੱਟ ਕੋਈ ਹਸਪੀਟਲ ਪਤਾ ਲੱਗੂਗੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਬਾਈ। ਬਾਈ ਕੀ ਇਨਸਾਫ ਦੀ ਮੰਗ ਕਰਦੇ ਹੋ ਬਾਈ ਤੁਸੀਂ ਹੁਣ?
ਬਿਲਕੁਲ ਵੀਰ ਜੀ, ਬਿਲਕੁਲ ਇਨਸਾਫ ਦੇ ਇਨਸਾਫ ਦੀ ਮੰਗ ਕਰਦੇ ਪਏ ਆ ਵੀਰ ਜੀ। ਇਦਾਂ ਦੀ ਗੁੰਡਾਗਰਦੀ ਹੁਣ ਪੰਜਾਬ ਦੇ ਵਿੱਚ ਵੀ ਚੱਲੂ ਯਾਰ। ਸਾਡੀਆਂ ਪੱਗਾਂ ਲਾਹੀਆਂ ਜਾ ਰਹੀਆਂ ਵੀਰ, ਅਸੀਂ ਪੰਜਾਬ 'ਚ ਵੀ ਸੇਫ ਨਹੀਂ ਹੈਗੇ ਫਿਰ।
ਬੜੀ ਸੋਚਣ ਵਾਲੀ ਗੱਲ ਹੈ,
ਬਹੁਤ ਜ਼ਿਆਦਾ ਸੋਚਣ ਵਾਲੀ ਗੱਲ ਆ ਵੀਰ ਜੀ। ਜੇ ਇਦਾਂ ਹਰ ਰੋਜ਼ ਇਦਾਂ ਹੁੰਦਾ, ਹਾਲਾਂਕਿ ਅਸੀਂ ਚਾਰ ਬੰਦੇ ਆ, ਚਾਰ ਬੰਦਿਆਂ ਦੇ ਹੋਣ ਦੇ ਇਦਾਂ ਹੋ ਰਿਹਾ ਜਾਂ
ਜੇ ਤੁਸੀਂ ਇਕੱਲੇ ਹੁੰਦੇ ਪਤਾ ਨਹੀਂ ਕਿਆ ਕੁਝ ਕਰਨਾ।
ਬਿਲਕੁਲ ਭਾਜੀ, ਜੇ ਫੈਮਿਲੀ ਨਾਲ ਹੋਵੇ ਫਿਰ ਕੀ ਕਰਾਂਗੇ ਅਸੀਂ? ਇਦਾਂ ਦਾ ਵੀਰ ਬਹੁਤ ਔਖਾ ਹੋ ਜਾਊਗਾ ਫਿਰ। ਅਸੀਂ ਤਾਂ ਵੀਰ ਪੂਰੀ ਇਨਸਾਫ ਦੀ ਮੰਗ ਕਰਦੇ ਹਾਂ ਜੀ। ਆਹ ਜਿਹੜਾ ਕੰਮ ਇਹਨਾਂ ਨੇ ਕਰਿਆ,
ਪਹਿਲਾਂ ਦੀ ਵੀ ਰਿਪੋਰਟ ਮਾੜੀ ਆ, ਵੀਡੀਓ ਦੇਖਦੇ ਸੀ, ਅੱਜ ਸਾਡੇ ਨਾਲ ਹੀ ਹੋ ਗਿਆ। ਅਸੀਂ ਸੋਚਦੇ ਸੀ ਕਿ ਲੋਕਾਂ ਨੂੰ ਹੁੰਦਾ ਸ਼ਾਇਦ ਪਤਾ ਨਹੀਂ ਕੀ ਚੱਕਰ ਆ, ਹਨਾ, ਉਹ ਸਾਡੇ ਨਾਲ ਹੀ ਹੋ ਗਿਆ, ਪਤਾ ਹੀ ਨਹੀਂ ਲੱਗਾ।
ਕੀ ਚੱਕਰ ਆ
ਮੈਂ ਉਹਨੂੰ ਭਰਾ ਨੂੰ ਸਮਝਾਣ ਡਿਆ, ਮੈਂ ਕਿਹਾ ਭਰਾਵਾ ਤੂੰ ਸਰਦਾਰ ਬੰਦਾ ਕਿਉਂ ਲੜਨ ਡਿਆ, ਤੂੰ ਉਹਦੇ ਹੱਥੀ ਕਿਉਂ ਪੈਣ ਪੱਗ ਲਾਤੀ, ਤੂੰ ਰੁਕ ਜਾ।
ਉਹਨੇ ਆਪ ਹੀ ਪੱਗ ਬੰਨੀ ਸੀ?
ਆਪ ਹੀ ਪੱਗ ਬੰਨੀ ਸੀ ਨਾਲ।
ਅੱਛਾ, ਆਪ ਹੀ ਸਰਦਾਰ
ਮਾਲਾ ਬੰਨੇ ਜਿਹੜਾ ਵਿੱਚ ਐਂਬੂਲੈਂਸ 'ਚ ਬਹਿ ਗਿਆ, ਆਪ ਜਾ ਕੇ ਹੱਥ ਤੋੜ ਕੇ ਆ ਗਿਆ।
ਦਮਾਲਾ ਸਜਾਇਆ ਹੋਇਆ ਦੱਸੋ, ਆਹ ਸਿੰਘ ਦਾ, ਆਹ ਸਿੰਘ ਹੁੰਦੇ ਆ, ਦਮਾਲਾ ਸਜਾਇਆ ਉਸ ਬੰਦੇ ਨੇ।
ਆਈ ਉਹ ਚਲੋ ਉਹੀ ਚੀਜ਼ ਤੇ ਆਪਾਂ ਪ੍ਰਸ਼ਨ ਨਹੀਂ ਕਰਦੇ ਹਨਾ, ਠੀਕ ਆ ਸਰਦਾਰ ਹੋਊਗਾ, ਠੀਕ ਆ, ਹੱਥ ਨਹੀਂ ਚੱਕਣਾ ਬੰਦਾ ਨਾ ਭਾਜੀ ਕਿਸੇ ਤੇ ਆ।
ਹੱਥ ਨਹੀਂ ਚੱਕਣਾ ਜੀ,
ਸਾਡੇ ਸਾਡੇ ਭਰਾ ਆ, ਅਸੀਂ ਪੰਜਾਬ ਦੇ ਵਾਸੀ ਆ ਨਾ, ਅਸੀਂ ਚਾਹੁੰਦੇ ਕਿਸੇ ਨਾਲ ਨਜਾਇਜ਼ ਨਾ ਹੋਵੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਪ੍ਰਸ਼ਾਸਨ ਬੁਲਾ ਲਓ, ਜੋ ਸਾਡਾ ਸੈਟਲਮੈਂਟ ਹੋਊਗਾ ਅਸੀਂ ਕਰਨ ਨੂੰ ਤਿਆਰ ਆ, ਅਸੀਂ ਭੱਜਣ ਨਹੀਂ ਲੱਗੇ। ਅਸੀਂ ਭੱਜਣਾ ਹੁੰਦਾ ਆਹ ਕੀ ਭਾਜੀ ਪਲਾਸਟਿਕ ਦਾ ਡੰਡਾ ਨਿਕਲ ਜਾਣਾ, ਮਿੰਟ ਦੋ ਲੱਗਣੇ ਸਾਨੂੰ ਨਿਕਲਣ ਨੂੰ ਹਨਾ। ਮੈਂ ਕਿਹਾ ਪਿੱਛੇ ਕਰਾ ਦੇ ਜਾਂ ਸਾਈਡ ਤੇ ਲਓ। ਕਹਿੰਦਾ ਆਈਡੀ ਦਊਂਗਾ ਤੇ ਗੱਡੀ ਹਿਲਾਣੀ ਨਹੀਂ ਤਾਂ ਤੁਹਾਨੂੰ ਬੰਦੇ ਬਣਾ ਕੇ ਭੇਜਾਂਗੇ।
ਹੁਣ ਤੁਸੀਂ ਕਹਿ ਰਹੇ ਹੋ ਫਸਟ ਏਡ ਨਹੀਂ ਲੈਣੀ, ਪਹਿਲਾਂ ਇਨਸਾਫ ਮੰਗ ਕਰਦੇ ਹੋ?
ਬਿਲਕੁਲ ਵੀਰ ਜੀ, ਪਹਿਲਾਂ ਇਨਸਾਫ ਦੀ ਮੰਗ ਕਰਦੇ ਆ, ਬਾਅਦ ਦੇ ਵਿੱਚ ਵੀਰ ਜੀ ਸੁਣਦਾ ਹੀ ਕੋਈ ਨਹੀਂ ਵੀਰੇ।
ਭਾਜੀ।
ਸਾਡੇ ਕੋਲ ਫਸਟ ਏਡ,
ਅਸੀਂ ਉਹਨਾਂ ਦੇ ਘਰ ਖੜੇ ਆ, ਉਹ ਆਪ ਹੀ ਗਾਇਬ ਹੋ ਗਏ ਆ।
ਅਸੀਂ ਚਲੇ ਗਏ ਤਾਂ ਫੇਰ ਤਾਂ ਇਹ ਪਤਾ ਨਹੀਂ ਕਿੱਥੇ ਜਾਣਗੇ।
ਵੀਰ ਅਸੀਂ ਮੇਰੇ ਕੋਲ ਕਿੱਟ ਪਈ ਹੋਈ ਆ, ਮੈਂ ਮੈਡੀਸਨ ਲਈ ਆ, ਹੈਗੀ ਆ।
ਮੈਡੀਕਲ ਕਿੱਟ ਮੇਰੇ ਕੋਲ ਹੈਗੀ ਸਾਰੀ ਗੱਡੀ ਦੇ ਵਿੱਚ ਆਪਣੇ। ਦੇਖੋ, ਫਸਟ ਏਡ ਹੁੰਦਾ ਆ, ਹਰ ਗੱਡੀ 'ਚ ਹੁੰਦਾ ਹਨਾ। ਅਸੀਂ ਰੂਲ ਐਂਡ ਰੈਗੂਲੇਸ਼ਨ ਸਾਰੇ ਫੋਲੋ ਕਰਦੇ। ਮੈਂ ਕਿਹਾ ਤੁਸੀਂ ਵੈਰੀਫਾਈ ਕਰੋ, ਸਾਡਾ ਬਣਦਾ ਸਾਡੇ ਵਾ ਕਾਰਵਾਈ ਕਰੋ, ਤੁਹਾਡੇ ਤੇ ਬਣਦੀ ਤੁਹਾਡੇ ਤੇ ਕਰਵਾ ਕੇ ਜਾਵਾਂਗੇ। ਹੁਣ ਅਸੀਂ ਬੰਦੇ ਤੁਸੀਂ ਸਾਨੂੰ ਬਣਾ ਲਓ, ਅਸੀਂ ਤੁਹਾਨੂੰ ਬਣਾ ਕੇ ਦੇਖ ਲੈਂਦੇ ਆ। ਜਿੰਨੇ ਜੋਗੇ ਅਸੀਂ ਹੈਗੇ ਤੁਸੀਂ ਕਰ ਲਓ, ਜਿੰਨੇ ਜੋਗੇ ਅਸੀਂ ਹੈਗੇ ਅਸੀਂ ਕਰ ਲਾਂਗੇ, ਹਨਾ।
ਨਹੀਂ, ਉਹ Toll Plaza ਕਿਵੇਂ ਦੇਖਦੇ ਹੋ? ਬਾਈ ਹੁਣੀ ਕਹਿੰਦੇ ਵੀ ਰੋਸ ਵਿੱਚ ਆ ਕੇ ਅਹ, ਨਾਲ ਦੇ ਸਾਥੀ ਨੇ।
ਭਾਜੀ, ਪਹਿਲਾਂ ਤੇ ਇਹਦੇ ਕਾਗਜ਼ ਚੈੱਕ ਕਰੋ, ਪਹਿਲਾਂ ਤੇ ਇਹਦੇ ਪਰਮਿਟ ਚੈੱਕ ਕਰੋ, ਮਾਲਕ ਨੂੰ ਬੁਲਾਓ, ਉਹਨਾਂ ਕੋ ਭਰਾਵਾ ਕਦੋਂ ਦਾ ਚੱਲਦਾ ਤੁਹਾਡਾ, ਕੀ ਕੰਟਰੈਕਟ ਹੋਇਆ ਤੁਹਾਡੇ ਕੋਲ, ਕਿੰਨੇ ਸਾਲਾਂ ਦਾ ਇਹ ਪਰਮਿਟ ਸੀਗਾ, ਕਿੰਨੇ ਸਾਲਾਂ ਦਾ ਤੁਸੀਂ ਟੈਕਸ ਵਸੂਲਣਾ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖੋ, ਇਸ ਇਸ ਏਰੀਆ ਤੋਂ ਲੈ ਕੇ ਪਿੱਛੇ ਏਰੀਆ ਤੱਕ ਇਹਨਾਂ ਨੇ ਉਹ ਦੇਖੋ ਪੱਥਰ ਰੱਖੇ ਹੋਏ ਆ। ਰਾਤ ਨੂੰ ਕੋਈ ਵੀ ਗੱਡੀ ਨੂੰ ਰਿਫਲੈਕਟਰ ਹੈ ਨਹੀਂਗਾ, ਵੱਜ ਜਾਵੇ, ਕੁਛ ਹੋ ਜੇ। ਤੁਸੀਂ ਮੈਂ ਕਹਿੰਦਾ ਇਹਨਾਂ ਨੂੰ ਫ੍ਰੀ ਕੋਈ ਫੋਨ ਨਹੀਂ ਚੱਕਦਾ, ਟੋਲ ਲੈਣਾ ਭਾਜੀ, ਲੰਘ ਜਾਓ।
ਆਹ ਕੁਛ ਹੋ ਰਿਹਾ, ਕਿੱਥੇ ਫੋਨ ਚੱਕਣਗੇ? ਇੱਥੇ ਸਾਨੂੰ ਤਾਂ ਲੰਘਣ ਨਹੀਂ ਦੇਣ ਦਾ, ਇਹਨਾਂ ਨੇ ਸਾਡੀ ਹੈਲਪ ਕੀ ਕਰਨੀ ਹੈ?
ਮਤਲਬ ਟੈਕਸ ਫ੍ਰੀ ਦੇ ਵਿੱਚ ਭਰਦੇ ਆਪਾਂ।
ਨਾ ਬਿਲਕੁਲ ਜੀ, ਬਿਲਕੁਲ ਫ੍ਰੀ ਚ ਭਰਿਆ ਜਾ ਰਿਹਾ ਸਾਰਾ ਕੁਝ, ਲੁੱਟਿਆ ਹੀ ਜਾ ਰਿਹਾ ਜੀ, ਫਿਰ ਇਹੀ ਕਹਾਂਗੇ।
ਇਸੇ ਗੱਲੋਂ ਨਾ ਬੰਦਾ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਛੱਡਣਾ ਨਹੀਂ ਚਾਹੁੰਦੇ। ਸਾਡੇ ਆਪਣੇ ਹੀ ਬੰਦੇ ਲੱਤਾਂ ਖਿੱਚਣ ਲੱਗੇ ਹੋਏ ਆ। ਮੈਂ ਤਾਂ ਹੁਣ ਕਹੂੰਗਾ ਭਰਾਵਾ ਛੱਡੋ ਪੰਜਾਬ, ਕਿਤੇ ਹੋਰ ਚੱਲ ਚਲੋ। ਪਰ ਕਮ ਸੇ ਕਮ ਸਰਦਾਰ ਬੰਦੇ ਦੀ ਗੱਲ ਤਾਂ ਸੁਣਦੇ ਨਾ, ਇੱਜ਼ਤ ਤਾਂ ਹੁੰਦੀ ਹੈ ਨਾ। ਹੁਣ ਤੇ ਇੱਜ਼ਤ ਹੀ ਹੈ ਨਹੀਂ ਸਾਡੀ, ਦੱਸ ਕੀ ਕਰਨੀ ਆ?
ਸਰਦਾਰ ਨੂੰ ਤਾਂ ਦੇਖਣਾ ਚਾਹੀਦਾ ਹੈ ਯਾਰ ਘੱਟੋ ਘੱਟ ਵੀ।
ਕਮ ਸੇ ਕਮ ਬੰਦਾ, ਮੇਰੀ ਗੱਲ ਸੁਣੋ, ਗਲਤੀ ਹੋਵੇ, ਸੌ ਗਲਤੀ ਹੋਵੇ, ਸਿਰ ਥੋੜੀ ਪਾੜਾਂਗੇ ਆਪਾਂ ਕਿਸੇ ਦਾ।
ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਅਸੀਂ ਜਲੰਧਰ ਤੋਂ ਆ ਰਹੇ ਸੀ, ਸਾਡਾ ਚੰਡੀਗੜ੍ਹ ਸਾਡੀ ਮੀਟਿੰਗ ਸੀਗੀ ਬਹੁਤ ਜ਼ਰੂਰੀ। ਸਾਡੇ ਮੂਹਰੇ ਨਾ ਐਚਪੀ ਨੰਬਰ ਗੱਡੀ ਲੱਗੀ ਸੀ, ਪਤਾ ਨਹੀਂ ਕੋਈ ਆਫੀਸਰ ਸੀ ਕੀ ਸੀਗਾ, ਉਹਨੇ ਤਿੰਨ ਚਾਰ ਮਿੰਟ ਖਰਾਬ ਕਰਤੇ। ਮੈਂ ਕਿਹਾ ਭਾਜੀ, ਅਕੋਰਡਿੰਗ ਟੂ ਰੂਲ ਤੀਹ ਸੈਕਿੰਡ ਜਾਂ ਡੇਢ ਮਿੰਟ ਜੋ ਵੀ ਹੁੰਦਾ, ਤੁਸੀਂ ਉਹ ਸਾਡਾ ਟਾਈਮ ਲਿਮਟ ਓਵਰ ਹੋ ਚੁੱਕਾ। ਕਹਿੰਦੇ ਜਾਂ ਤਾਂ ਇੱਕ ਸੌ ਵੀਹ ਰੁਪਏ ਦਿਓ, ਨਹੀਂ ਤਾਂ ਤੁਸੀਂ ਆਪਣਾ ਟੋਲ ਕਟਾ ਕੇ ਜਿੱਦਾਂ ਮਰਜ਼ੀ ਕਰੋ, ਤੁਹਾਨੂੰ ਅਸੀਂ ਲੰਘਣ ਨਹੀਂ ਦੇਣਾ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਗੱਡੀ ਸਾਈਡ ਤੇ ਲਵਾ ਲਓ, ਅਸੀਂ ਕਰ ਲੈਂਦੇ ਆ ਨਾ। ਤੁਸੀਂ ਵੈਰੀਫਾਈ ਕਰਨਾ, ਅਸੀਂ ਨਹੀਂ ਦੇਣਾ ਦੇਣਾ ਉਹ ਬਾਅਦ ਚ ਕਰ ਲੈਂਦੇ, ਪਿੱਛੇ ਟ੍ਰੈਫਿਕ ਜਾਮ ਹੋ ਗਿਆ।
ਵੀ ਨਹੀਂ ਰਹੇ ਜਿਹਨੇ ਉਹ ਕਰਿਆ, ਜਿਨ੍ਹਾਂ ਜਿਨ੍ਹਾਂ ਨੇ ਪੱਗ ਤਾਰੀ ਆ, ਉਹ ਹੁਣ ਆ ਵੀ ਨਹੀਂ ਰਿਹਾ ਸਾਹਮਣੇ ਜੀ।
ਮੈਂ ਉਹਨਾਂ ਨੂੰ ਕਿਹਾ,
ਉਹਨਾਂ ਇੱਥੇ
ਅਸੀਂ ਦੇਖੋ ਮੇਰੀ ਗੱਲ ਸੁਣੋ, ਅਸੀਂ ਵੀ ਸਰਦਾਰ ਆ, ਉਹ ਵੀ ਸਰਦਾਰ ਆ, ਅਸੀਂ ਉਹਨੂੰ ਮਾਰਾਂਗੇ ਨਹੀਂ, ਕਿਸੇ ਨੂੰ ਨਹੀਂ ਮਾਰਾਂਗੇ, ਪ੍ਰਸ਼ਾਸਨ ਕਰੂਗਾ ਜੋ ਕਰੂਗਾ, ਪਰ ਕਮ ਸੇ ਕਮ ਖੜਨਾ ਫਰਜ਼ ਬਣਦਾ ਨਾ।
ਐਂਬੂਲੈਂਸ ਬੈਠਾ, ਐਂਬੂਲੈਂਸ ਚੋਂ ਨਿਕਲ ਕੇ ਦੌੜ ਗਿਆ, ਕਹਿੰਦਾ ਮੈਂ ਅਸੀਂ ਸਾਨੂੰ ਤਾਂ ਸ਼ਰਮ ਹੈਗੀ ਆ ਭਾਜੀ, ਸਾਨੂੰ ਇਨਸਾਨੀਅਤ ਦਾ ਪਤਾ ਆ।
ਅਸੀਂ ਅਸੀਂ ਜੇ
ਤੁਸੀਂ ਇੱਥੇ ਖੜੇ ਹੋ, ਖ- ਫਰਜ਼ ਬਣਦਾ ਹੈ।
ਅਸੀਂ ਜੇ ਮੰਨ ਲਓ ਟੋਲ ਦੀ ਪਰਚੀ ਇੱਕ ਸੱਠ ਰੁਪਏ ਦੀ ਸੀਗੀ, ਜੇ ਜੇ ਸੱਠ ਰੁਪਏ ਦੀ ਪਰਚੀ ਸੀਗੀ ਨਾ, ਅਸੀਂ ਖੜੇ ਸੀ ਨਾ, ਭੱਜੇ ਤਾਂ ਨਹੀਂ ਨਾ।
ਜੇ ਅਸੀਂ ਲੜਨਾ ਹੁੰਦਾ ਭਾਜੀ ਤਾਂ ਅਸੀਂ
ਇਹ 'ਚ ਕੋਈ ਬੇਇੱਜ਼ਤੀ ਵਾਲੀ ਗੱਲ ਤਾਂ ਨਹੀਂ ਹੈਗੀ ਨਾ। ਅਸੀਂ ਕੋਈ ਚੋਰੀ ਗੱਲ ਨਹੀਂ ਕਰ ਰਹੇ, ਮੂੰਹ ਤੇ ਗੱਲ ਕਰ ਰਹੇ ਹਾਂ। ਕੈਮਰਾ ਲੱਗਾ, ਟਾਈਮਰ ਓਵਰ ਹੋ ਚੁੱਕਾ ਸੀਗਾ, ਅਸੀਂ ਪ੍ਰੋਪਰ ਚੈੱਕ ਕਰ ਰਹੇ ਸੀਗੇ। ਜੇ ਟਾਈਮਰ ਹੁੰਦਾ ਫਿਰ ਅਸੀਂ ਜੋ ਬਣਦਾ ਇਹਨਾਂ ਦਾ ਜਾਇਜ਼ ਦੇ ਕੇ ਜਾਂਦੇ, ਪਰ ਹੁਣ ਨਹੀਂ।
ਸੋ ਇੱਕ ਵਾਰੀ
ਆਪਾਂ ਜੀ ਆਪਾਂ ਇਹ ਟੋਲ ਫ੍ਰੀ ਕਰੇ ਜਦ ਤੱਕ ਇਨਸਾਫ ਨਹੀਂ ਹੁੰਦਾ ਜੀ। ਆਪਾਂ ਟੋਲ ਹੋਰ ਕਿਸੇ ਦੀ ਪਰਚੀ ਨਹੀਂ ਕੱਟਣ ਦੇਣੀ।
ਇੱਥੇ ਫ੍ਰੀ ਰਹੂਗਾ ਫਿਰ?
ਹਾਂਜੀ, ਇਦਾਂ ਹੀ ਰਹੂੰਗੇ ਜਦ ਤੱਕ ਇਨਸਾਫ ਨਹੀਂ ਹੁੰਦਾ ਜੀ।
ਠੀਕ ਹੈ। ਪ੍ਰਸ਼ਾਸਨ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ? ਪ੍ਰਸ਼ਾਸਨ ਨਾਲ ਕੁਝ ਕਹਿ ਰਹੇ ਆਪਾਂ ਨੂੰ?
ਇਹ ਇਹ ਨਹੀਂ ਕੁਝ ਕਹਿ ਰਹੇ ਜੀ, ਇਹ ਤਾਂ ਚੁੱਪ ਕਰੇ ਹੋਏ ਨੇ, ਆਪਾਂ ਬੁਲਾਏ ਨਹੀਂ ਹੋਰ ਬੰਦੇ ਆਪਣੇ। ਹਾਂਜੀ, ਆਪਾਂ ਤਾਂ ਧਰਨਾ ਲਾਵਾਂਗੇ ਜੀ ਇੱਥੇ ਜਦ ਤੱਕ ਇਨਸਾਫ ਨਹੀਂ ਹੁੰਦਾ ਜੀ।
ਜਦ ਤੱਕ ਇਨਸਾਫ ਨਹੀਂ ਮਿਲਦਾ।
ਸਾਨੂੰ
ਠੀਕ ਹੈ।
ਹਾਂਜੀ।
ਇੱਥੇ ਜੀ ਪੌਣਾ ਘੰਟਾ ਹੋ ਗਿਆ, ਇੱਥੇ ਤਿੰਨ ਚਾਰ ਗੱਡੀਆਂ ਨਾਲ ਉਹ ਬਹਿਸ ਬੂਸ ਕੇ ਹਟ ਗਏ ਆ। ਇੱਕ ਦੋ ਬੰਦੇ ਧੱਕੇ ਨਾਲ ਨਿਕਲ ਗਏ ਨਿਕਲ ਗਏ ਚਲੋ ਜੇ ਗਲਤੀ ਆ ਉਹ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਇਹ ਜਿਹੜੇ ਬੰਦੇ ਤੇ ਬਦਮਾਸ਼ੀ ਚੱਲਦੀ ਹੈ ਨਾ, ਸ਼ਰੀਫ ਬੰਦਾ ਦੇਖ ਕੇ ਉਹਨੂੰ ਢਾਹ ਲੈਂਦੇ ਆ।
ਠੀਕ ਹੈ ਨਾ? ਹੁਣ ਅਸੀਂ ਨਜਾਇਜ਼ ਨਹੀਂ ਹੋਣ ਦੇਵਾਂਗੇ ਆਪਣੇ ਨਾਲ ਨਾ। ਅਸੀਂ ਖੜ ਗਏ, ਅਸੀਂ ਵੀ ਖੜ ਗਏ ਆ ਹੁਣ, ਠੀਕ ਆ? ਕੋਈ ਨਹੀਂ ਭਰਾਵਾ, ਜੋ ਕਰਨਾ ਸਾਡੇ ਤੇ ਕਾਰਵਾਈ ਕਰ ਲਓ, ਅਸੀਂ ਜੇ ਗਲਤ ਹੋਵਾਂਗੇ ਸਾਡੀ ਸਹਿ ਲਾਂਗੇ, ਕੋਈ ਨਹੀਂ, ਤਾਂ ਤੁਹਾਡੇ ਤੇ ਅਸੀਂ ਕਰਵਾ ਕੇ ਜਾਵਾਂਗੇ। ਹੁਣ ਕੋਈ ਵੀ ਨਹੀਂ ਦੀਦਾ ਵੇ ਬੰਦਾ, ਉੱਪਰ ਝਾਤੀ ਮਾਰ ਲਓ। ਪਹਿਲੇ ਇੱਥੇ ਸਾਰੇ ਲਾਈਨ ਲੱਗੀ ਸੀ, ਪੰਜ ਪੰਜ ਬੰਦੇ ਖੜੇ ਸੀ, ਪਤਾ ਨਹੀਂ ਕਿੰਨੇ ਬੰਦੇ ਨੇ ਖਿੱਚ ਕੇ ਧੂਇਆ, ਮਿੰਟਾਂ ਸਕਿੰਟਾਂ ਸਿਰ ਪਾੜ ਗਿਆ, ਲੰਮਾ ਪਾਤਾ ਬੰਦਾ ਉਹਨਾਂ ਨੇ। ਮੈਂ ਉੱਤਰ ਕੇ ਡਰਾਈਵਰ ਸਾਈਡ ਤੋਂ ਉੱਤਰ ਕੇ ਫੇਰ ਉਹਨੂੰ ਛਡਾਇਆ, ਕੱਲੇ ਕੱਲੇ ਨੂੰ ਸਮਝਾਇਆ, ਭਰਾਵਾ ਤੂੰ ਸਰਦਾਰ ਬੰਦਾ, ਉਹ ਵੀ ਸਰਦਾਰ ਬੰਦਾ, ਬਹਿ ਕੇ ਗੱਲ ਕਰ ਲੈਂਦੇ ਆ, ਸ਼ਾਂਤੀ ਨਾਲ ਗੱਲ ਕਰ ਲੈਂਦੇ, ਪਰ ਕੋਈ ਬੰਦਾ ਸੁਣਨ ਨੂੰ ਤਿਆਰ ਨਹੀਂ। ਉਹ ਕਹਿੰਦਾ ਉਹ ਕਹਿੰਦਾ ਮੈਂ ਤਾਂ ਬਦਮਾਸ਼ ਆ, ਤੂੰ ਮੇਰਾ ਕੀ ਕਰ ਲੂੰਗਾ, ਮਾਲਕ ਮੇਰੇ ਨਾਲ ਆ।
ਸਿੱਧੇ ਹੱਥੋਂ
ਪਤਾ ਨਹੀਂ ਮਾਲਕ ਦੀ ਸ਼ੈ ਆ, ਸਰਕਾਰ ਦੀ ਸ਼ੈ ਆ, ਮੈਨੂੰ ਨਹੀਂ ਪਤਾ, ਇਹ ਕੇਸ ਅੰਡਰ ਆਂਡ
टोल पे यही हाल है जी भाजी, हर टोल पे, ये नहीं इसी टोल, हर टोल पे। परसों इन्होंने मारना ਗੱਡੀ ਸ਼ੀਸ਼ਾ ਭੰਨ ਦਿਆ ਜੀ ਇਹਨਾਂ ਨੇ।
ਇਸੇ ਟੋਲ ਤੇ?
ਇਸੀ ਟੋਲ ਤੇ, ਸ਼ੰਭੂ ਵਾਲੇ ਟੋਲ ਤੇ ਜੀ।
ਸਾਡਾ ਵੀ ਤੋੜ।
ਹਾਂਜੀ, ਇਹ ਉੱਪਰ ਤਮਾਸ਼ਾ ਦੇਖਦੇ, ਫਿਰ ਖਾ- ਮਾਰਨੇ ਨੂੰ ਆਂਦੇ ਆ ਜੀ।
ਸੋ ਇੱਕ ਵਾਰ ਇਸ ਸੰਬੰਧੀ ਟੋਲ ਵਾਲਿਆਂ ਨੇ ਵੀ ਗੱਲਬਾਤ ਕਰਦੇ ਆ, ਕਿਉਂਕਿ ਬਾਈ ਹੁਣੀ ਕਹਿ ਰਹੇ ਜਿਹੜੇ ਮੁੰਡੇ ਨੇ ਹੱਥੋਂ ਪਾਈ ਕੀਤੀ ਹੈ, ਜਿਹੜਾ ਜਿਹੜੀ ਵਾਇਰਲੈਸ ਸਿਰ ਦੇ ਵਿੱਚ ਮਾਰੀ ਹੈ, ਜਿਹਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਈ ਹੈ, ਉਹਨਾਂ ਨਾਲ ਵੀ ਗੱਲ ਇੱਕ ਵਾਰੀ ਅੰਦਰ ਜਾ ਕੇ ਦਫ਼ਤਰ ਦੇ ਵਿੱਚ ਗੱਲਬਾਤ ਕਰਦੇ ਆ ਵੀ ਉਹਨਾਂ ਦਾ।
पहले सारे टोल बंद कराओ जी, ये ना हरामगिरी कर रखी है सबने टोल वालों ने, सारे टोल बंद कराओ जी पहले, फिर जाएंगे ऊपर जी।
ਨਾ ਉੱਪਰ ਜਾਣਾ ਸਾਡਾ ਕੰਮ ਨਹੀਂ ਹੈ, ਥੱਲੇ ਆਵੇ, ਥੱਲੇ ਗੱਲ ਕਰਨਾ।
ਕਰਾਓ ਜੀ ਸਾਰੇ।
ਉੱਪਰ ਜਾਣੇ ਦਾ ਕੰਮ ਨਹੀਂ ਹੈ, ਥੱਲੇ ਆਉਣ ਉਹ।
ਟੋਲ ਕਿਸ ਤਰ੍ਹਾਂ ਬੰਦ
ਟੋਲ ਦੇ ਕੋਈ ਕਰਮਚਾਰੀ ਕਰਮਚਾਰੀ ਆਏ ਨੇ ਗੱਲਬਾਤ ਕਰਨ ਇਹਨਾਂ ਨਾਲ?
ਕੋਈ ਗੱਲ ਨਹੀਂ ਆਇਆ ਅਜੇ ਤੱਕ। ਇੱਥੇ ਆਉਣਾ, ਇੱਥੇ ਆ ਕੇ ਗੱਲ ਕਰਨਾ। ਉੱਪਰ ਕਰਮਚਾਰੀ ਜਿਹੜੇ ਵੀ ਹੈ।
ਟੋਲ ਬੰਦ ਕਰਾਓ ਜੀ ਪਹਿਲੇ ਸਾਰੇ। ਕਹਿਣ ਮੂੰਹ
ਕਹਿੰਦੇ ਵੀ ਟੋਲ ਬੰਦ ਹੋਣਾ ਚਾਹੀਦਾ ਹੈ, ਇਨਸਾਫ ਦੀ ਮੰਗ ਕਰ ਰਹੇ ਨੇ। ਕਿਤੇ ਨਾ ਕਿਤੇ ਕਹਿੰਦੇ ਵੀ ਟੋਲ ਬੰਦ ਹੋਣਾ ਚਾਹੀਦਾ, ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ।
ਅਸੀਂ ਉੱਪਰ ਨਹੀਂ ਜਾਣਾ, ਕਿਸੇ ਬੰਦੇ ਨਾਲ ਉੱਪਰ ਨਹੀਂ ਜਾਊਗਾ ਕੋਈ।
ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ।
ਨਹੀਂ ਆ ਰਹੇ ਵੀ ਖੜੇ। ਹਾਂਜੀ, ਬੋਲੋ।
ਮੈਨੂੰ ਬੋਲੋ। ਹੈਲੋ। ਜੇ ਅਸੀਂ ਖੜੇ ਆ, ਅਸੀਂ ਭੱਜੇ ਤਾਂ ਨਹੀਂ ਨਾ। ਕਮ ਸੇ ਕਮ ਉਹਨੂੰ ਸਾਹਮਣੇ ਤਾਂ ਲਿਆਓ।
ਚਲੋ ਆਪਾਂ ਇੱਕ ਵਾਰੀ ਬਹਿ ਕੇ ਤਾਂ ਗੱਲ ਕਰੀਏ।
ਇੱਕ ਬੰਦਾ ਰਾਉਂਡ ਅਪ ਕੀਤਾ, ਦੋ ਭੱਜ ਗਏ ਆ, ਪਤਾ ਨਹੀਂ ਕਿੱਥੇ ਭੱਜੇ।
ਕੋਈ ਗੱਲ ਨਹੀਂ, ਇੱਥੇ ਆ ਜਾਣੇ ਸਾਰੇ, ਆ ਜਾਣੇ, ਕੋਈ ਨਹੀਂ।
ਕਮ ਸੇ ਕਮ ਇੰਚਾਰਜ ਹੀ ਆ ਜਾਵੇ, ਅਸੀਂ ਦਸ ਕਦਮ ਉਰ ਕੇ ਤੁਰ ਕੇ ਆ ਜਾਵੇ।
ਹਸਪੀਟਲ ਗਏ ਆ ਉਹ ਲੈ ਕੇ ਬੰਦਿਆਂ ਨੂੰ।
ਉਹਨੇ ਉਹ ਇਕੱਲੇ ਗਏ ਆ, ਮੇਰੇ ਸਾਹਮਣੇ ਗਏ, ਇਕੱਲੇ ਗਏ ਆ। ਅਸੀਂ ਸੌ ਕਿਲੋਮੀਟਰ ਤੋਂ ਆਏ ਜਲੰਧਰ ਸ਼ਹਿਰ ਤੋਂ, ਇਹ ਦਸ ਕਦਮ ਤੋਂ ਇੱਥੇ ਨਹੀਂ ਆ ਸਕਦੇ ਦਸ। ਅਸੀਂ ਖੜੇ ਕਰਨ ਨੂੰ ਤੇ ਅਸੀਂ ਖੜੇ ਆ ਇੱਥੇ ਭਰਾਵਾ, ਏਸੀ ਛੱਡ ਖੜੇ, ਤੁਸੀਂ ਏਸੀ ਛੱਡ ਕੇ ਬਾਹਰ ਤਾਂ ਆਓ, ਅਸੀਂ ਤੁਹਾਡੇ ਕੋਲ ਖੜੇ ਆ।
ਟੋਲ ਵਾਲਿਆਂ ਨਾਲ ਗੱਲਬਾਤ ਹੋਈ ਸਰ ਤੁਹਾਡੀ?
ਹਾਂਜੀ, ਬੁਲਾ- ਬੁਲਾਏ।
ਭੱਜਣਾ ਹੁੰਦਾ ਸਰ
ਕਿਤੇ ਬੁਲਾਏ, ਹਸਪੀਟਲ ਗਏ ਹੋਏ ਆ, ਬੁਲਾ ਰਹੇ ਆ।
ਭੱਜਣ ਨੂੰ ਮਿੰਟ ਲੱਗਦਾ ਇੱਕ, ਭੱਜਣਾ ਹੁੰਦਾ ਸੀ, ਭੱਜਣਾ ਸੀ ਕਿਤੇ ਦੱਸ। ਅਸੀਂ ਖੜੇ ਹੋ ਕੇ ਗੱਲ ਕਰਨ ਨੂੰ ਤਿਆਰ ਆ, ਗੱਲ ਕਰੋ ਤੁਸੀਂ।
ਟੋਲ ਬੰਦ ਹੈ ਜੀ, ਵੈਸੇ ਟੋਲ ਬੰਦ ਹੈ ਜੀ।
ਉਹਨਾਂ ਨੇ ਇੱਥੇ ਬੰਦਾ।
ਟੋਲ ਮੈਂ ਕਹਿੰਦਾ ਬੰਦ ਨਹੀਂ ਹੁਆ।
ਬੰਦ ਆਟੋਮੈਟਿਕ ਹੋ ਜਾਣਾ ਜਦ ਛੱਡ ਕੇ ਦੌੜ ਗਏ ਸਾਰੇ ਜਣੇ। ਹੁਣ ਲੋਕਾਂ ਨੂੰ ਅਸੀਂ ਪਰੇਸ਼ਾਨ ਥੋੜੀ ਹੋਣ ਦੇਵਾਂਗੇ, ਅਸੀਂ ਫ੍ਰੀ ਕਰ ਦਿੱਤਾ, ਚਲੋ ਭਾਜੀ ਲੰਘੋ ਤੁਸੀਂ। ਸਾਰਿਆਂ ਦੇ ਆਪਣਾ ਆਪਣਾ ਕੀਮਤੀ ਟਾਈਮ ਹੈ। ਇਹਨਾਂ ਨੂੰ ਸੱਠ ਰੁਪਏ ਜ਼ਰੂਰੀ ਹੈ, ਬੰਦਾ ਜ਼ਰੂਰੀ ਨਹੀਂ ਹੈਗਾ। ਬੰਦਾ ਮਾਰ ਕੇ ਭੇਜਤਾ, ਨਾਲ ਨਹੀਂ ਕੋਈ ਗਿਆ, ਕੋਈ ਨਹੀਂ ਗਿਆ।
ਨਾ ਜੀ ਨਾ, ਕੋਈ ਵੀ ਨਹੀਂ ਗਿਆ ਬੰਦਾ।
ਅਸੀਂ ਆਪਣੇ ਬੰਦੇ ਅੱਧੇ ਅੱਧੇ ਭੇਜੇ, ਭਰਾਵਾ ਜਾ ਨਾਲ ਜਾ ਕੇ ਜਾ ਕੇ ਉਹਦਾ ਟ੍ਰੀਟਮੈਂਟ ਕਰਾ।
ਥੋੜੇ ਦਿਨ ਪਹਿਲਾਂ ਗੱਲ ਕਰੀਏ, ਟਰਾਈ ਸਿਟੀ ਮੋਹਾਲੀ ਦੇ ਵਿੱਚ ਦੋ ਘਟਨਾਵਾਂ ਹੋਈਆਂ ਪੱਗਾਂ ਨੂੰ ਲੈ ਕੇ, ਹਨਾ? ਹੁਣ ਲੱਗਦਾ ਪੰਜਾਬ ਦੀ ਧਰਤੀ ਦੇ ਵਿੱਚ ਵੀ ਆਹੀ ਹਾਲ ਹੋਣਗੇ ਵੀ ਪੱਗਾਂ ਲੈਣਗੇ ਮੁੰਡਿਆਂ ਦੀਆਂ।
ਉਹ ਭਾਜੀ ਆਪਣੇ ਹੀ ਬੰਦੇ ਆਪਣੀ ਲੱਤਾਂ ਖਿੱਚਣ ਲੱਗੇ, ਮੈਂ ਕੀ ਦੱਸਾਂ। ਇੱਕ ਬੰਦਾ ਭਾਜੀ ਸਰਦਾਰ ਸੀ, ਦਮਾਲਾ ਬੰਨਿਆ ਸੀ, ਪ੍ਰੋਪਰ ਸਾਬਤ ਸੂਰਤ ਸੀਗੇ ਸਰਦਾਰ।
ਉਹ ਕਿਤੇ ਵਿੱਚ ਗੱਡੀ ਦੇ ਆਪ ਹੀ ਹੱਥ ਫਸਾਈ ਜਾਂਦੇ ਆ।
ਹਾਂ
ਤੁਸੀਂ ਹੱਥ ਫਸਾਓਗੇ, ਖਿੱਚਾ ਧੂਈ ਦੇ ਵਿੱਚ ਲੱਗਣੀ ਆ।
ਹਾਂ
ਕਹਿੰਦਾ ਮੇਰੀ ਇੱਥੇ ਉਂਗਲੀ ਤੇ ਸੱਟ ਲੱਗ ਗਈ ਆ, ਮੈਂ ਇਹਨੂੰ ਛੱਡਦਾ, ਉਹਦੀ ਪੱਗ ਲਾਹ ਕੇ ਸਿਰ ਪਾੜ ਦਿੱਤਾ ਤਿੰਨਾਂ ਨੇ ਰਲ ਕੇ।
ਹੂੰ ਓਕੇ।
ਪਤਾ ਨਹੀਂ ਕੀ ਹੱਥ 'ਚ ਆਇਆ, ਕੜਾ ਹੱਥਾਂ 'ਚ ਆਇਆ। ਉਹਨੇ ਮੁੰਡੇ ਦੇ ਵਾਇਰਲੈਸ ਸੀਗਾ, ਵੋਕੀ ਟੋਕੀ ਜਿਹੜਾ ਹੁੰਦਾ, ਉਹਨੇ ਬੜੀ ਜ਼ੋਰ ਨਾਲ ਬੇਰਹਿਮੀ ਨਾਲ ਪੰਜ ਸੈਕਿੰਡ ਭਾਜੀ ਮੈਨੂੰ ਲੱਗਦਾ ਮੈਂ ਬੈਲਟ ਖੋਲ ਕੇ ਉੱਤਰ ਕੇ ਪਰਲੇ ਪਾਸੇ ਆਇਆ, ਇੰਨੀ ਦੇਰ ਨੂੰ ਸਿਰ ਪਾੜਤਾ ਹੋਇਆ ਸੀ ਉਹਦਾ, ਖੂਨੋਂ ਖੂਨ ਵਿਚਾਰਾ, ਪਿੱਛੋਂ ਸਾਰੀ ਸ਼ਰਟ ਭਰ ਗਈ ਉਹਦੀ ਵਾਈਟ ਕਲਰ, ਸਿਰ ਪਾੜਦਾ ਪਿੱਛੋਂ ਖੋਲਦਾ ਭਾਈ।
ਇੰਨੀ ਦੇਰ ਪੂਰਾ ਸਿਰ ਪਾੜਤਾ।
ਇੱਕ ਥੋੜੋ ਕਿੰਨੇ ਬੰਦੇ ਪੈ ਗਏ ਉਹਨੂੰ।
ਹੁਣ ਉਹਨੂੰ ਚੱਕਰ ਆਉਂਦੇ ਸੀਗੇ, ਅਸੀਂ ਉਹਨੂੰ ਭੇਜਿਆ ਮਜਬੂਰੀ 'ਚ ਕਿ ਜਾ ਭਰਾਵਾ ਤੂੰ ਐਂਬੂਲੈਂਸ ਜਾ ਕੇ ਟ੍ਰੀਟਮੈਂਟ ਕਰਾ।
ਹਾਂ ਹੂੰ
ਉਦੋਂ ਤੇ ਬਾਹਰ ਹੀ ਨਹੀਂ ਆਂਡੇ। ਅਸੀਂ ਦੋ ਵਜੇ ਤੋਂ ਪਹਿਲਾਂ ਦੇ ਖੜੇ ਆ ਇੱਥੇ, ਤਿੰਨ ਵੱਜ ਗਏ ਬਾਈ, ਸਵਾ ਘੰਟਾ ਹੋ ਗਿਆ, ਇੱਕ ਘੰਟੇ ਤੋਂ ਉੱਪਰ ਹੋ ਗਿਆ, ਸਵਾ ਘੰਟਾ ਹੋ ਗਿਆ।
ਹੂੰ
ਇੰਨੀ ਦੇਰ ਨੂੰ ਅਸੀਂ ਚੰਡੀਗੜ੍ਹ ਜਾ ਕੇ ਆਪਣਾ ਕੰਮ ਨਿਬੇੜ ਲੈਣਾ ਸੀਗਾ।
ਹੂੰ
ਸਿਰਫ ਇਹਨਾਂ ਦੀ ਇੱਕ ਜਿੱਦ ਆ, ਤੁਹਾਨੂੰ ਬੰਦੇ ਬਣਾਉਣਾ। ਉਹ ਬੁਲਾ ਲਓ ਭਰਾਵਾ, ਬੰਦੇ ਬਣਾ ਲਓ ਸਾਨੂੰ, ਇੱਥੇ ਖੜੇ ਆ ਅਸੀਂ।
ਹੂੰ
ਕਹਿੰਦੇ ਬੰਦੇ ਬਣਾ ਕੇ ਭੇਜਾਂਗੇ ਤੁਹਾਨੂੰ ਅਸੀਂ।
ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ ਵੀ ਸਾਨੂੰ ਇਨਸਾਫ ਚਾਹੀਦਾ।
ਮੈਂ ਗੱਡੀ ਖੜੀ ਆ, ਉੱਪਰ ਦੀ ਉੱਡ ਕੇ ਇਦਾਂ ਆਇਆ ਜਿੱਦਾਂ ਪਤਾ ਨਹੀਂ ਕੀ ਹੁੰਦਾ ਹੈ ਨਾ, ਆ ਕੜਾ ਕੁੜਾ ਮਾਰ ਕੇ ਸਾਰਾ ਸਕ੍ਰੈਚ ਪਾ ਗਿਆ।
ਹੂੰ
ਸ਼ੀਸ਼ਾ ਤੋੜਨਾ ਸੀ ਉਹਨੇ, ਮੈਂ ਲੌਕ ਖੋਲਦਾ, ਮੈਂ ਕਿਹਾ ਭਰਾਵਾ ਆਰਾਮ ਨਾਲ ਖੋਲ ਲਾ।
ਹੂੰ
ਉਹਨੇ ਬਿਲਕੁਲ ਨਹੀਂ ਰਹਿਮ ਦਿਖਾਈ ਬੰਦੇ ਨੇ, ਖਿੱਚਣ ਲੱਗ ਪਿਆ ਉਹਨੂੰ, ਖਿੱਚ ਕੇ ਬੈਲਟ ਸਮੇਤ ਹੀ ਖਿੱਚ ਲਿਆ ਉਹਨੇ।
ਹੂੰ ਹੂੰ
ਹਾਰ ਕੇ ਮੈਂ ਬੈਲਟ ਲਾਈ ਵਿਚਾਰੇ ਤੇ ਕਿਤੇ ਫਿਰ ਨਾ ਜਾਵੇ।
ਹੂੰ
ਉਹਨਾਂ ਨੇ ਲਾਂਦੇ ਸਾਰ ਹੀ ਪੈਰਾਂ ਤੋਂ ਫੜ ਕੇ ਉਹਨੂੰ ਜਿਉਂ ਕੁੱਟਣਾ ਸ਼ੁਰੂ ਕੀਤਾ ਨਾ, ਪੱਗ ਤਾਂ ਉਹਦੀ ਪਹਿਲਾਂ ਲਾਹ ਹੀ ਦਿੱਤੀ ਨਾ ਮਿੰਟੋ ਮਿੰਟੀ ਉਹਨਾਂ ਨੇ, ਪਹਿਲਾਂ ਪੱਗ ਹੀ ਲਾਹੀ ਉਹਦੀ।
ਹੂੰ ਪ੍ਰਸ਼ਾਸਨ ਵਾਲੇ ਆਏ ਸੀ ਕੋਲ, ਕੀ ਗੱਲਬਾਤ ਕਹਿੰਦੇ ਨੇ ਬਾਰ-ਬਾਰ?
ਪ੍ਰਸ਼ਾਸਨ ਨੂੰ ਪਤਾ ਨਹੀਂ, ਉਹ ਕਹਿੰਦੇ ਤੁਸੀਂ ਆ ਜਾਓ ਥਾਣੇ ਚੱਲਦੇ ਆ, ਉਹ ਪਤਾ ਨਹੀਂ ਥਾਣੇ ਚੱਲ ਗਏ ਆ।
ਹਾਂ
ਅਸੀਂ ਇੱਥੇ ਖੜੇ ਆ, ਉਹ ਥਾਣੇ ਚੱਲ ਗਏ ਸਾਰੇ ਜਣੇ।
ਹਾਂ
ਅਸੀਂ ਔਨ the spot ਖੜੇ ਆ, ਤੁਸੀਂ ਵੈਰੀਫਾਈ ਕਰੋ, ਕੈਮਰਾ ਤੱਕ ਲਾਓ।
ਹਾਂ
ਤੁਸੀਂ ਮੀਡੀਆ ਆਇਆ, ਮੀਡੀਆ ਨੂੰ ਦਿਖਾਓ ਤਾਂ ਸਹੀ, ਅਸੀਂ ਝੂਠੇ ਆ ਕਿ ਉਹ ਝੂਠੇ ਆ, ਕੁਝ ਤੁਸੀਂ ਵੈਰੀਫਿਕੇਸ਼ਨ ਤਾਂ ਕਰੋ ਨਾ।
ਹੂੰ ਇੱਧਰ ਵੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਤੇ ਕੀ ਨਾਮ ਹੈ ਸਰ ਆਪਣਾ?
हाँ, सुलेमान खान जी।
ਹਾਂਜੀ ਸਰ, ਉਹ ਬਾਹਰ ਲੜਾਈ ਹੋਈ ਹੈ, ਕੀ ਬਾਤ ਹੋਈ ਹੈ?
वो सर जब गाड़ी आई ना तो उन्होंने बोला कि आर्मी पर्सन की गाड़ी है, तो लड़कों ने को I card show करने के लिए बोला, उन्होंने कोई I card show नहीं किया।
ਠੀਕ ਹੈ। ਹੂੰ
उसके बाद हमारे दूसरे बंदे कंट्रोल रूम से गए तो वो बोलने लगे कि इन्होंने पहले गाली निकाली, इस बात पे हमारा झगड़ा हुआ सर।
ਹਾਂਜੀ। ਓਕੇ।
हाँ जी।
ਨਹੀਂ ਚਲੋ ਗਾਲੀ ਨਿਕਾਲੀ ਉਹ ਗੱਲ ਵੱਖਰੀ ਹੋ ਗਈ, ਪਰ ਕਿਸੇ ਦੇ ਉੱਪਰ ਜਾਨਲੇਵਾ ਹਮਲਾ ਕਰਨਾ, ਮਤਲਬ ਕਿ ਵਾਇਰਲੈਸ ਮਾਰਨੀ, ਉਹ ਤੁਹਾਡੀ ਸੀਸੀਟੀਵੀ ਚ ਵਿੱਚ ਰਿਕਾਰਡ ਵੀ ਹੋਣਾ ਬਕਾਇਦਾ ਉਹ।
नहीं नहीं, वो तो सर गलत हुआ देखो। हाँ हाँ, रिकॉर्डिंग है सर।
ਹਾਂ,
हाँ, जो हुआ बहुत गलत हुआ सर, हम भी मानते हैं उसकी।
ਨਹੀਂ ਪੱਗ ਵੀ ਲਾਈ ਬਸ ਨਹੀਂ ਆ ਰਹੇ।
जिस लड़के के साथ हुआ है ना, वो ऑलरेडी पुलिस ले ले गई है उसको, और बाकी हमारा एक इंजर्ड है, उसकी उंगली इंजर्ड है,
ਹਾਂ ਹਾਂ
फ्रैक्चर हो।
ਹਾਂ।
फ्रैक्चर है वो उंगली।
ਨਹੀਂ, ਜਿਹੜੇ ਮੁੰਡੇ ਨੇ ਜਿਹੜੇ ਜਿਹੜੇ ਤੁਹਾਡੇ ਕਰਮਚਾਰੀ ਨੇ ਹਮਲਾ ਕੀਤਾ
जो लड़का है ना, जो लड़का था जिसके साथ उसकी गाली, उस अमृतधारी बंदा है वो।
ਤੁਹਾਡੇ ਟੋਲ ਪਲਾਜ਼ੇ ਵਾਲਾ ਕੰਮ ਕਰਮਚਾਰੀ।
हाँ, अमृतधारी, हाँ जी, अमृतधारी बंदा है, उसको गाली निकाली उसने।
ਹਾਂ ਹੂੰ ਹੂੰ ਹੂੰ
वो भी सरदार है, वो भी सरदार है, ऑफिशियली वो तो वो भी सरदार है। अगर सरदार का वो कर रहा है, मैं भी सरदार हूँ, हुआ गलत है, पग का उतारने का कोई वो नहीं बनता।
ਹੂੰ ਹੂੰ ਹਾਂ
पर चलो सरदार है दोनों, हम तो वहीं सॉल्व आउट कर रहे थे भी माफ़ी मांग लो, पर ये चीज़ ना उसने गाली पहले निकाली उस लड़के ने।
ਕਿਉਂਕਿ ਗਾੜੀ ਵਾਲੇ ਨੇ ਇਹ, ਪਰ ਉਹ ਕਹਿੰਦੇ ਨੇ ਵੀ ਅਸੀਂ ਗਾਲ ਨਹੀਂ ਕੱਢੀ, ਉਹ ਸਾਫ਼ ਕਹਿ ਰਹੇ ਨੇ ਵੀ ਅਸੀਂ ਗਾਲ ਨਹੀਂ ਕੱਢੀ।
हाँ, वो ਨਹੀਂ ਸਰ, ਗਾਲ ਗਾਲ ਕੱਢੀ ਹੈ, ਮੈਂ ਉੱਥੇ ਸੀ, ਗਾਲ ਕੱਢੀ ਹੈ ਜੀ ਉਹਨੇ।
ਤੁਸੀਂ ਉੱਥੇ ਸੀਗੇ?
ਹਾਂਜੀ ਹਾਂਜੀ ਸਰ।
ਠੀਕ ਹੈ, ਚਲੋ ਇਹ ਇਹਨਾਂ ਦਾ ਪੱਖ ਹੈ ਟੋਲ ਪਲਾਜ਼ੇ ਵਾਲਿਆਂ ਦਾ। ਚਲੋ ਇੱਕ ਵਾਰ ਸਰ ਤੁਸੀਂ ਵੀ ਉੱਥੇ ਪਲੀਜ਼ ਉਹਨਾਂ ਨੂੰ ਮਿਲਣਾ, ਗੱਲਬਾਤ ਕਰ ਲਓ ਜਿਹਦੇ ਨਾਲ।